ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Bakhtaur Dhillon YouTube channel ਤੇ Facebook page. ਮੈਂ ਪਰਮਿੰਦਰਜੀਤ ਤੇ ਮੇਰੇ ਨਾਲ ਨੇ Bakhtaur Dhillon ਜੀ। ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਆਪਾਂ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੁੰਦੇ ਹਾਂ। ਰੋਜ਼ ਦੀ ਅਲੱਗ-ਅਲੱਗ ਟੌਪਿਕ ਹੁੰਦਾ ਹੈ। ਅੱਜ ਫੇਰ ਇੱਕ ਨਵੇਂ ਟੌਪਿਕ ਦੇ ਉੱਤੇ ਹਾਜ਼ਰ ਹੈ। ਢਿੱਲੋਂ ਸਾਹਿਬ ਕਰਨਗੇ ਵਿਸ਼ਲੇਸ਼ਣ ਖਬਰਾਂ ਦੀ। ਖਬਰ ਮੈਂ ਤੁਹਾਨੂੰ ਪਹਿਲਾਂ ਹੀ ਸੁਣਾ ਦਿੰਦਾ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਬੁਰੀ ਤਰ੍ਹਾਂ ਫਸੀ ਆਤਸ਼ੀ ਦੇ ਨਾਲ ਕਈ ਕਾਨੂੰਨੀ ਕੜੀਕੇ 'ਚ ਆਪਣੇ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਆ ਉਹ ਵੀ ਫਸ ਸਕਦੇ ਨੇ। ਉਹ ਕੀ ਗੱਲਬਾਤ ਹੈ? ਸਾਡੇ ਜਿਹੜੇ ਸਰੋਤੇ ਜਾਂ ਦਰਸ਼ਕ ਸਾਨੂੰ ਚਾਹਣ ਵਾਲੇ ਆ, ਉਹਨਾਂ ਦੇ ਮਾੜਾ ਜਿਹਾ ਵਿਸ਼ਲੇਸ਼ਣ ਕਰੋ ਖਬਰ ਦਾ ਵੀ ਕੀ ਗੱਲਬਾਤ ਹੈ ਜੀ।
ਨਹੀਂ, ਮਾੜਾ ਜਿਹਾ ਨਹੀਂ ਜੀ, ਪੂਰਾ ਕਰਾਂਗੇ।
ਹਾਂਜੀ, ਬਿਲਕੁਲ ਜੀ।
ਅਸਲ ਦੇ ਵਿੱਚ ਪਰਵਿੰਦਰ ਜੀ, ਗੱਲ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਸਾਲ ਹੈ, ਸਾਲ ਹੈ ਸਾਲ, ਆਪਾਂ ਉਹ ਲਗਾਤਾਰ ਮਨਾ ਰਹੇ ਹਾਂ, ਭਾਵੇਂ ਭਾਰਤ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਹੋਵੇ ਤੇ ਭਾਵੇਂ ਸਿੱਖ ਸੰਗਤਾਂ ਹੋਣ, ਸਭ ਦਾ ਫੈਸਲਾ ਇਹ ਹੈ ਕਿ ਸਾਲ ਸਾਰੇ ਦਾ ਸਾਰਾ ਮਨਾਉਣਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨਾ ਹੈ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨਾ ਹੈ, ਔਰ ਜਿਸ ਢੰਗ ਦੇ ਨਾਲ ਇੱਕ ਅਦੁੱਤੀ ਟੋਟਲ ਪਰਿਵਾਰ ਦੀ ਅਦੁੱਤੀ ਕੁਰਬਾਨੀ ਹੋਈ ਹੈ, ਉਹਦਾ ਜਿਹੜਾ ਹੈਗਾ ਜ਼ਿਕਰ ਆਪਾਂ ਗਾਹੇ ਬਗਾਹੇ ਕਰਦੇ ਹੀ ਰਹਿਣਾ।
ਜੀ ਸੋ ਸਮਾਗਮ ਸੀਗਾ ਜੀ। ਸੀ ਜੀ, ਮਨਾ ਰਹੇ ਹਾਂ ਬਿਲਕੁਲ। ਸ- ਸ- ਬਿਲਕੁਲ ਜੀ। ਨਮਨ ਕਰਨਾ, ਕੁਰਬਾਨੀ, ਬਿਲਕੁਲ ਜੀ,
ਇਹ ਇੱਕ ਸਾਲ ਤੱਕ ਵਾਸਤੇ ਪ੍ਰੋਗਰਾਮ ਉਲੀਕਿਆ ਸੀ।
ਕਰਦਾ ਜਾਣਾ ਸੀ।
ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਵੀ ਇਹ ਮਾਮਲਾ ਜਿਹੜਾ ਹੈਗਾ ਆਇਆ। ਉੱਥੇ ਦਿੱਲੀ ਦੀ ਸਰਕਾਰ ਨੇ ਕੀ ਕੀ ਪ੍ਰਬੰਧ ਕੀਤੇ ਹੈ, ਉਹਦੇ ਤੇ ਵਿਚਾਰ ਵਟਾਂਦਰਾ ਹੋਣ ਲੱਗਿਆ।
ਜੀ।
ਹੋਇਆ ਇਹ ਕਿ ਜਿਸ ਵੇਲੇ ਇਹ ਚਰਚਾ ਚੱਲ ਰਹੀ ਸੀ, ਉਸ ਵੇਲੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਬੀਬੀ ਆਤਸ਼ੀ, ਜਿਹੜੀ ਅੱਜ ਕੱਲ੍ਹ ਵਿਰੋਧੀ ਧਿਰ ਦੀ ਆਗੂ ਹੈ, ਉਹ ਬੋਲਣ ਲੱਗਦੀ ਹੈ।
ਜੀ, ਆਗੂ ਹੈ ਜੀ।
ਉਹ ਬੋਲਦੇ ਬੋਲਦੇ ਸ਼ਾਇਦ ਉਹ ਪ੍ਰਦੂਸ਼ਣ ਤੇ ਬੋਲਣਾ ਚਾਹੁੰਦੀ ਸੀ, ਕੋਈ ਉਹ ਸਮਾਂ ਮੰਗਦੀ ਸੀ, ਸਮਾਂ ਉਹਨੂੰ ਨਹੀਂ ਮਿਲਿਆ। ਕਿਤੇ ਇਹ ਕਹਿਤਾ ਵੀ ਅਸੀਂ ਤਾਂ ਜੀ ਡਿਸਕਸ਼ਨ ਕਰ ਰਹੇ ਹਾਂ ਗੁਰੂਆਂ ਤੇ, ਤੇ ਜਾਂ ਮਤਲਬ ਜਿਹੜੇ ਹੈਗੇ ਆ ਗੁਰੂਆਂ ਦਾ ਦਿਵਸ ਮਨਾ ਰਹੇ ਹਾਂ।
ਜੀ, ਬਿਲਕੁਲ ਜੀ।
ਇਹਦੇ ਤੇ ਕਰਦਿਆਂ ਕਰਦਿਆਂ ਉਹ ਸੋਰੀ ਕੁਛ ਇਹੋ ਜਿਹਾ ਬੋਲ ਬੈਠੀ, ਉਹ ਕਹਿੰਦੀ ਗੁਰੂ ਮਤਲਬ ਜਿਹੜਾ ਕੁੱਤਿਆਂ ਦਾ ਵੀ ਮਨਾਓ ਤੇ ਗੁਰੂਆਂ ਤੋਂ ਬਾਅਦ ਮੈਂ ਬੋਲਣਾ ਨਹੀਂ ਚਾਹੁੰਦਾ, ਆਪਾਂ ਬੋਲਣਾ ਨਹੀਂ ਚਾਹੁੰਦਾ।
ਬੋਲ ਬੈਠੀ, ਮਨਾਓ ਜੀ, ਨਹੀਂ ਨਹੀਂ ਆਪਾਂ ਬੋਲਣਾ ਨਹੀਂ, ਹਾਂਜੀ ਬਿਲਕੁਲ ਜੀ ਜੀ ਜੀ, ਮਨਾਇਆ ਗਿਆ।
ਉਹਨੇ ਕੁਛ ਇਹੋ ਜਿਹੇ ਸ਼ਬਦ ਕਹਿਤੇ ਜਿਹਦਾ ਬਹੁਤ ਬੁਰਾ ਮਨਾਇਆ ਗਿਆ। ਪਹਿਲੀ ਗੱਲ ਤਾਂ ਵੀ ਗੁਰੂ ਬਾਰੇ ਕੁਛ ਕਿਹਾ ਨਹੀਂ ਕਿਹਾ ਗੁਰੂ ਜੀ ਸੀ ਵਾਸਤੇ, ਪਰ ਜਿਹੜਾ ਕੁੱਤਿਆਂ ਨੂੰ ਵੀ ਮਨਾਓ, ਜਦੋਂ ਗੁਰੂ ਸਾਹਿਬ ਬਾਰੇ ਡਿਸਕਸ਼ਨ ਚੱਲਦੀ ਹੈ, ਇਹ ਗੱਲ ਕੁੱਤਿਆਂ ਦਾ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ ਸੀ।
ਬਿਲਕੁਲ ਜੀ, ਨਹੀਂ ਹੋਣਾ ਚਾਹੀਦਾ, ਬਿਲਕੁਲ ਨਹੀਂ ਹੋਣਾ।
ਜੇ ਤੁਸੀਂ ਕੁੱਤਿਆਂ ਨਾਲ ਜ਼ਿਕਰ ਕਰਦੇ ਹੋ ਤਾਂ ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਕੀ ਅਸੀਂ ਜਿਨ੍ਹਾਂ ਨੂੰ ਪੂਜਦੇ ਹਾਂ ਸਾਰੇ ਕੁੱਤੇ?
ਹਾਂ ਬਿਲਕੁਲ ਜੀ,
ਇਹ ਗੱਲ ਸੀ, ਇਹਦੇ ਤੇ ਬੜੀ ਚਰਚਾ ਹੋਈ, ਰੌਲਾ ਪੈ ਗਿਆ।
ਰੌਲਾ ਪੈ ਗਿਆ।
ਰੌਲਾ ਪੈਣ ਤੋਂ ਬਾਅਦ ਹੋਇਆ ਇਹ ਕਿ ਬੀਬੀ ਆਤਸ਼ੀ ਇਹੋ ਜਿਹੀ ਗੁੰਮ ਹੋ ਗਈ, ਅੱਜ ਤੱਕ ਉਹਦਾ ਪਤਾ ਨਹੀਂ ਲੱਗਿਆ ਉਹ ਕਿੱਥੇ ਹੈ, ਵਿਧਾਨ ਸਭਾ ਦੇ ਵਿੱਚ ਉਹ ਨਹੀਂ ਆ ਰਹੀ।
ਪਤਾ ਨਹੀਂ ਲੱਗਿਆ, ਲੱਭ ਨਹੀਂ ਰਹੀ ਜੀ।
ਉਸੇ ਸਮੇਂ ਦੌਰਾਨ ਜਿਹੜੀ ਹੈ ਇੱਕ ਮੀਟਿੰਗ ਹੁੰਦੀ ਹੈ ਵਿਧਾਨ ਸਭਾ ਦਾ ਜਿਹੜਾ ਸਪੀਕਰ ਹੈ ਉਹਦੇ ਕਮਰੇ 'ਚ, ਉੱਥੇ ਵੀ ਇਹਦਾ ਕੀ ਕੀਤਾ ਜਾਵੇ, ਤਾਂ ਉੱਥੇ ਦੋਨਾਂ ਤਰ੍ਹਾਂ ਦੇ ਦਰਮਿਆਨ ਸਹਿਮਤੀ ਬਣੀ।
ਜੀ,
ਆਪੋਜੀਸ਼ਨ ਨੇ ਕਿਹਾ ਜੀ ਇਹਦੀ ਫਾਰੈਂਸਿਕ ਲੈਬ 'ਚੋਂ ਤੁਸੀਂ ਜਾਂਚ ਕਰਵਾ ਲਓ।
ਜਾਂਚ ਕਰਾਓ, ਠੀਕ ਹੈ ਜੀ।
ਉਹ ਨਾਲ ਦੀ ਨਾਲ ਜਿਹੜੀ ਆਪੋਜੀਸ਼ਨ ਨੇ ਕਿਹਾ ਤੇ ਜਿਹੜੀ ਰੂਲਿੰਗ ਧਿਰ ਹੈ ਉਹਨਾਂ ਨੇ ਵੀ ਕਹਿੰਦਾ ਕਰਵਾਓ ਜੀ, ਸਾਨੂੰ ਤਾਂ ਇਤਰਾਜ਼ ਹੀ ਕੋਈ ਨਹੀਂ।
ਜੀ।
ਮਾਨਯੋਗ ਸਪੀਕਰ ਸਾਹਿਬ ਨੇ ਉਹ ਚੱਕ ਕੇ ਫੋਰੈਂਸਿਕ ਲੈਬ ਨੂੰ ਨਾਲ ਦੀ ਨਾਲ ਭੇਜਤਾ, ਲਓ ਜੀ ਇਹਦਾ ਕਰੋ।
ਠੀਕ ਹੈ ਜੀ।
ਇਹ ਅਜੇ ਤੱਕ ਉਹਦੀ ਰਿਪੋਰਟ ਨਹੀਂ ਸੀ ਆਈ।
ਜੀ।
ਉਸੇ ਸਮੇਂ ਪੰਜਾਬ ਦੇ ਵਿੱਚੋਂ ਇੱਕ ਖਬਰ ਆਉਂਦੀ ਹੈ ਕਿ ਇੱਕ ਮੁਕੱਦਮਾ ਦਰਜ ਹੋ ਗਿਆ।
ਜੀ ਦਰਜ ਹੋ ਗਿਆ।
ਕਿਉਂ ਹੋਇਆ ਜੀ ਮੁਕੱਦਮਾ ਦਰਜ?
ਕਹਿੰਦੇ ਜਿਹੜੇ ਕਪਿਲ ਮਿਸ਼ਰਾ ਨਾ, ਕਪਿਲ ਮਿਸ਼ਰਾ ਦੀ ਇੱਕ ਵੀਡੀਓ ਵਾਇਰਲ ਹੋਈ ਵੀ ਹੈ, ਉਹਦੀ ਅਸੀਂ ਫੋਰੈਂਸਿਕ ਲੈਬ ਤੋਂ ਜਾਂਚ ਕਰਵਾ ਲਈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਮੋਹਾਲੀ ਦੇ ਵਿੱਚ ਸਾਡੀ ਫੋਰੈਂਸਿਕ ਲੈਬ ਹੈ, ਮੋਹਾਲੀ ਚਾਹੇ ਚੰਡੀਗੜ੍ਹ ਜਿੱਥੇ ਕਿਤੇ ਵੀ ਹੈ, ਉਹ ਜਿਹੜੀ ਫੋਰੈਂਸਿਕ ਲੈਬ ਹੈ, ਕਹਿੰਦੇ ਉਹ 'ਚੋਂ ਅਸੀਂ ਜਾਂਚ ਕਰਵਾ ਲਈ, ਉਹਦੇ ਵਿੱਚ ਸ਼ਬਦ ਗੁਰੂ ਹੈ ਹੀ ਨਹੀਂ।
ਜਿੱਥੇ ਵੀ ਹੈ ਇਹਨਾਂ ਦੀ, ਹੈ ਹੀ ਨਹੀਂ।
ਉਹ ਕਹਿੰਦੇ ਵੀ ਜਿਹੜਾ ਹੈਗਾ ਕਪਿਲ ਮਿਸ਼ਰੇ ਦੀ ਜਿਹੜੀ ਆਵਾਜ਼ ਆ, ਉਹਦੀ ਤਸਦੀਕ ਹੁੰਦੀ ਹੈ। ਤੇ ਆ ਲਓ ਜੀ, ਤੇ ਐਫ ਆਈ ਆਰ ਦਰਜ ਕਰਤੀ। ਕਿਹਦੇ ਕਿਹਦੇ ਤੇ ਕਰ ਕੀਤੀ? ਕਪਿਲ ਮਿਸ਼ਰੇ ਤੇ, ਸੁਖਪਾਲ ਸਿੰਘ ਖਹਿਰੇ ਤੇ, ਪ੍ਰਗਟ ਸਿੰਘ ਤੇ ਤੇ ਸੁਖਬੀਰ ਸਿੰਘ ਬਾਦਲ।
ਠੀਕ ਹੈ ਜੀ। ਜੀ ਜੀ ਬਾਦਲ ਤੇ, ਬਿਲਕੁਲ ਜੀ।
ਉਹ ਕਹਿੰਦੇ ਵੀ ਉਹਨੇ ਉਹ ਆਪਣੀ ਵੀਡੀਓ ਪਾਈ ਤੇ ਇਹਨਾਂ ਨੇ ਜਿਹੜੀ ਇਹ ਸ਼ੇਅਰ ਕੀਤੀ ਹੈ, ਇਹਨਾਂ ਸਾਰਿਆਂ ਤੇ ਮੁਕੱਦਮਾ ਦਰਜ ਕਰਤਾ।
ਸ਼ੇਅਰ
ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਫਿਰ ਜੀ ਇਹ ਨਾਲ ਦੀ ਨਾਲ ਹੀ ਚਲੇ ਗਏ ਅਦਾਲਤ ਵਿੱਚ।
ਅਦਾਲਤ ਵਿੱਚ, ਠੀਕ ਹੈ ਜੀ।
ਪਹਿਲਾਂ ਤਾਂ ਮੁਕੱਦਮੇ ਵਾਲੀ ਖਬਰ ਆ ਗਈ। ਅਦਾਲਤ ਦੇ ਵਿੱਚ ਜਾ ਕੇ ਜਲੰਧਰ ਦੀ ਅਦਾਲਤ ਦੇ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਸਟੇਟ ਵੱਲੋਂ, ਕਿਸੇ ਹੋਰ ਨੇ ਨਹੀਂ ਦਿੱਤੀ, ਸਰਕਾਰ ਨੇ ਐਪਲੀਕੇਸ਼ਨ ਸਰਕਾਰ ਨੇ ਐਪਲੀਕੇਸ਼ਨ ਦਿੱਤੀ ਕਿ ਜਿਹੜੀ ਇਹ ਵੀਡੀਓ ਹੈ, ਇਹ ਵੀਡੀਓ ਨੂੰ ਸਾਰੀਆਂ ਜਿੰਨੇ ਵੀ ਚੈਨਲ ਹੈ, ਜਿੰਨੇ ਵੀ ਜਿਹੜੇ ਹੈਗੇ
ਜੀ ਜੀ। ਸਰਕਾਰ ਨੇ ਦਿੱਤੀ ਹੈ, ਠੀਕ ਹੈ ਜੀ। ਸੋਸ਼ਲ ਮੀਡੀਆ ਪਲੇਟਫਾਰਮ ਜੀ, ਰਿਮੂਵ ਕੀਤਾ
ਸੋਸ਼ਲ ਮੀਡੀਆ ਦੇ ਪਲੇਟਫਾਰਮ ਹੈ, ਸਭ ਤੋਂ ਇਹਨੂੰ ਰਿਮੂਵ ਕੀਤਾ ਜਾਵੇ। ਅਦਾਲਤ ਨੇ ਇੰਟਰਮ ਆਰਡਰ ਜਾਰੀ ਕਰਦਿਆਂ ਕਹਿੰਦਾ ਜੀ ਰਿਮੂਵ ਕਰ ਦਿਓ, ਅਜੇ ਮੁਕੰਮਲ ਫੈਸਲਾ ਤਾਂ ਹੋਣਾ, ਉਹ ਰਿਮੂਵ ਕਰ ਦਿਓ, ਤਾਂ ਫਿਰ ਰਿਮੂਵ ਹੋ ਗਿਆ।
ਕਰ ਦਿਓ, ਠੀਕ ਆਉਣਾ ਹੈ, ਠੀਕ ਹੈ ਜੀ।
ਹੁਣ ਰਿਮੂਵ ਹੋਣ ਤੋਂ ਬਾਅਦ ਲਾ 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 ਫਿਰ ਹੋ ਗਈ। ਫਿਰ ਇੱਥੇ ਕਈ ਚੀਜ਼ਾਂ ਆਈਆਂ ਵੀ ਇਹ ਐਡੀ ਛੇਤੀ ਕਿਵੇਂ ਹੋ ਗਈ।
ਕਿਵੇਂ ਹੋ
ਇਹਦੇ ਨਾਲ ਨਾਲ ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਐਸਐਸਪੀ ਪਟਿਆਲਾ ਬੋਲਿਆ ਸੀ ਇੱਕ ਮੀਟਿੰਗ ਦੇ ਵਿੱਚ ਵੀ ਆਹ ਕੁਛ ਆਹ ਕੁਛ ਕਰਕੇ, ਉਹਦੀ ਰਿਪੋਰਟ ਵੀ ਮਾਨਯੋਗ ਹਾਈ ਕੋਰਟ ਨੇ ਮੰਗੀ ਹੈ, ਤੱਕ ਉਹ ਨਹੀਂ ਆਈ।
ਬੋਲਿਆ ਸੀ ਉਹ ਨਹੀਂ ਆਈ।
ਇਹ ਜਦੋਂ ਰੌਲਾ ਡਾਢਾ ਪੈ ਗਿਆ ਤੇ ਫਿਰ ਉਹਨਾਂ ਦਾ ਕਰੀਏ ਕੀ?
ਕੀ ਕਰੀਏ?
ਇਹ ਕਰਦਿਆਂ ਕਰਾਉਂਦਿਆਂ ਫਿਰ ਸਾਡੇ ਮੁੱਖ ਮੰਤਰੀ ਸਾਹਿਬ ਹੋਣ ਜਾਂ ਜਿੰਨੇ ਵੱਡੇ ਲੀਡਰ ਸੀ, ਦੇ ਤੇਰੇ ਦੀ ਲੈ ਤੇਰੇ ਦੀ, ਸਾਰੇ ਕਹਿਣ ਲੱਗੇ ਜੀ ਤਾਂ ਝੂਠੀ ਬਣਾਈ ਹੈ ਜੀ, ਝੂਠੀ ਬਣਾਈ ਹੈ ਜੀ, ਇਹ ਏ ਆਈ ਨਾਲ ਬਣਾਈ ਹੈ ਜੀ, ਇਹ ਤਾਂ ਸਾਰਾ ਕੁਝ ਗਲਤ ਹੈ ਜੀ, ਇਹ ਤਾਂ ਫਲਾਨਾ।
ਝੂਠੀ ਬਣਾਈ, ਫੇਕ ਹੈ, ਏ ਆਈ ਨੇ ਬਣਾਈ ਵੀ ਹੈ ਜੀ,
ਆਤਸ਼ੀ ਕਹਿੰਦੇ ਜੀ ਦੁੱਧ ਧੋਤੀ ਹੈ ਤੇ ਬਾਕੀ ਸਾਰੇ ਲੁੱਚੇ ਲੰਡੇ।
ਲੁੱਚੇ ਲੈਣੇ, ਬਿਲਕੁਲ।
ਆਤਸ਼ੀ ਨੇ ਜਿਹੜੀ ਗਲਤੀ ਕੀਤੀ ਸੀ ਉਹ ਉਹਨਾਂ ਨੇ ਨਹੀਂ ਮੰਨੀ। ਚਲੋ ਇਹ ਗੱਲ ਚੱਲਦੀ ਰਹੀ। ਹੁਣ ਹੋਇਆ ਕਿ ਅੱਜ ਜਿਹੜੇ ਵਿਧਾਨ ਸਭਾ ਦੇ ਸਪੀਕਰ ਹੈ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਠੀਕ ਹੈ ਜੀ।
ਉਹ ਸਪੀਕਰ ਸਾਹਿਬ ਕਹਿੰਦੇ ਕਿ ਜਿਹੜੀ ਅਸੀਂ ਉਹ ਵੀਡੀਓ ਫੋਰੈਂਸਿਕ ਲੈਬ ਦੇ ਵਿੱਚ ਭੇਜੀ ਸੀ, ਉਹਦਾ ਸਾਡੇ ਕੋਲੇ ਜਿਹੜਾ ਹੈਗਾ ਨਤੀਜਾ ਆ ਗਿਆ, ਰਿਪੋਰਟ ਉਹਨਾਂ ਦੀ ਆ ਗਈ।
ਜੀ, ਆ ਗਿਆ ਜੀ,
ਉਹ ਕਹਿੰਦੇ ਸ਼ਬਦ ਗੁਰੂ ਵੀ ਹੈਗਾ ਵਿੱਚ ਤੇ ਜਿਹੜਾ ਦੂਜਾ ਲਫ਼ਜ਼ ਬੋਲਿਆ ਉਹ ਵੀ ਹੈਗਾ, ਉਹ ਵਿੱਚ ਉਹੀ ਹੈ।
ਬਿਲਕੁਲ ਜੀ, ਉਹੀ ਹੈ
ਔਰ ਇਹ ਵੀ ਕਹਿੰਦੇ ਵੀ ਆਤਸ਼ੀ ਦੀ ਇਹ ਆਵਾਜ਼ ਹੈ।
ਆਵਾਜ਼, ਠੀਕ ਹੈ ਜੀ।
ਇਹ ਤੇ ਕਹਿ ਗਿਆ। ਤੇ ਮੈਂ ਸਮਝਦਾ ਵੀ ਸਪੀਕਰ ਸਾਹਿਬ ਨੇ ਵੱਡਾ ਜਿਹੜਾ ਹੈਗਾ ਆਪਣਾ ਹਿਰਦਾ ਦਿਖਾਇਆ ਹੈ। ਸਪੀਕਰ ਸਾਹਿਬ ਕਹਿੰਦੇ ਕਿ ਮਾਨਯੋਗ ਵਿਰੋਧੀ ਧਿਰ ਦੀ ਆਗੂ ਹੈ ਕਿੱਥੇ, ਅੱਜ ਤੱਕ ਸਾਨੂੰ ਉਹਦੀ ਕੋਈ ਜਾਣਕਾਰੀ ਨਹੀਂ ਮਿਲੀ।
ਜਾਣਕਾਰੀ ਨਹੀਂ, ਠੀਕ ਹੈ ਜੀ।
ਤੇ ਉਹ ਕਹਿੰਦੇ ਵੀ ਮੈਂ ਬੀਬੀ ਨੂੰ ਕਹਿਣਾ ਵਿਰੋਧੀ ਧਿਰ ਦੀ ਆਗੂ ਨੂੰ ਕਿ ਤੁਸੀਂ ਆਓ ਮੇਰੇ ਕਮਰੇ 'ਚ ਆਓ, ਮੇਰੇ ਕਮਰੇ 'ਚ ਆ ਕੇ ਮੇਰੇ ਨਾਲ ਗੱਲਬਾਤ ਕਰੋ ਤੇ ਗੱਲਬਾਤ ਕਰਕੇ ਤੁਸੀਂ ਮਾਫੀ ਮੰਗ ਲਓ।
ਜੀ ਜੀ ਜੀ।
ਜੇ ਤੁਸੀਂ ਮਾਫੀ ਮੰਗ ਲਓਗੇ ਤੇ ਕਹਿੰਦੇ ਮੈਨੂੰ ਉਮੀਦ ਹੈ ਕਿ ਸਦਨ ਤੁਹਾਨੂੰ ਮਾਫ ਕਰ ਦੂ, ਤੁਹਾਡੇ ਖਿਲਾਫ ਕੋਈ ਕਾਰਵਾਈ ਨਹੀਂ ਹੋਊ।
ਕਾਰਵਾਈ ਨਹੀਂ ਕਰੋ, ਬਿਲਕੁਲ
ਉਹਨਾਂ ਨੇ ਇਹ ਗੱਲ ਕਹਿਤੀ, ਅਜੇ ਤੱਕ ਆਮ ਆਦਮੀ ਪਾਰਟੀ ਬੋਲੀ ਨਹੀਂ।
ਬੋਲੀ ਨਹੀਂ,
ਪਰ ਸਵਾਲ ਇਹ ਪੈਦਾ ਹੁੰਦਾ ਕਿ ਜੇ ਉਹ ਰਿਪੋਰਟ ਸਹੀ ਹੈ ਤੇ ਜਿਹੜੀ ਇਧਰਲੀ ਰਿਪੋਰਟ ਆ ਗਈ, ਇਹਦਾ ਫਿਰ ਕੀ ਬਣੂਗਾ?
ਤਾਲਮੇਲ ਹੀ ਨਹੀਂ ਜਿਹਨਾਂ ਦਾ
ਹਾਂਜੀ, ਤਾਲਮੇਲ ਹੈ ਨਹੀਂ। ਹੁਣ ਉਹਦੇ ਚ ਨਾਲ ਕੀ ਕੀਤਾ, ਅਗਲੀ ਗੱਲ ਜਿਹੜੀ ਸਪੀਕਰ ਸਾਹਿਬ ਨੇ ਕਿਹਾ ਕਿ ਉਹਨਾਂ ਨੇ ਸਪੀਕਰ ਸਾਹਿਬ ਨੇ ਪਹਿਲੀ ਗੱਲ ਹੈ ਰਿਪੋਰਟ ਜਿਹੜੀ ਮੰਗੀ ਹੈ, ਅਠਤਾਲੀ ਘੰਟਿਆਂ 'ਚ ਰਿਪੋਰਟ ਮੰਗੀ ਸੀ ਪੰਜਾਬ ਦੇ ਡੀਜੀਪੀ ਔਰ ਜਿਹੜੇ ਨਹੀਂ ਸੀਪੀ ਤਾਂ ਹੈ ਹੀ ਹੈ, ਕਮਿਸ਼ਨਰ ਪੁਲਿਸ ਜਿਹੜੇ ਹੈਗੇ ਆ ਜਲੰਧਰ ਜਲੰਧਰ ਦੇ ਧਨਪ੍ਰੀਤ ਕੌਰ, ਤੇ ਨਾਲ ਜਿਹੜਾ ਹੈਗਾ ਡੀਜੀਪੀ ਸਪੈਸ਼ਲ ਡੀਜੀਪੀ ਸਪੈਸ਼ਲ ਜਿਹੜੇ ਹੈਗੇ ਸਾਈਬਰ ਕ੍ਰਾਈਮ ਵਾਲੇ ਵੀ ਨੀਰਜਾ, ਇਹਨਾਂ ਨੂੰ ਕਿਹਾ ਸੀ ਤੁਸੀਂ ਅਠਤਾਲੀ ਘੰਟਿਆਂ ਦੇ ਵਿੱਚ ਆਪਣਾ ਜਿਹੜਾ ਪੱਖ ਪੇਸ਼ ਕਰੋ।
ਜੀ। ਠੀਕ ਹੈ ਜੀ। ਕਮਿਸ਼ਨਰ ਸੀਪੀ ਜੀ ਜੀ, ਜਲੰਧਰ ਜੀ, ਜੀ, ਆਈ ਜੀ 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 ਸਾਈਬਰ ਕ੍ਰਾਈਮ ਵੀ ਜੀ ਜੀ,
ਇਹਨਾਂ ਨੇ ਕਿਹਾ ਸੀ ਜੀ ਸਾਨੂੰ ਟਾਈਮ ਦੇ ਦਿਓ।
ਟਾਈਮ ਦੇ ਦਿਓ
ਟਾਈਮ ਉਹਨਾਂ ਨੇ ਬਹੁਤਾ ਨਹੀਂ ਦਿੱਤਾ, ਉਹਨਾਂ ਨੇ ਕਿਹਾ ਚਲੋ ਬਹੱਤਰ ਘੰਟੇ ਤੁਹਾਨੂੰ ਹੋਰ ਦੇ ਦਿੰਦੇ। ਇਸੇ ਸਮੇਂ ਦੌਰਾਨ ਇੱਕ ਦੁਖਾਂਤ ਵਾਪਰ ਗਿਆ।
ਜੀ।
ਡੀਜੀਪੀ ਸਾਹਿਬ ਜਿਹੜੇ ਗੌਰਵ ਯਾਦਵ ਸਾਹਿਬ ਹੈ, ਪਹਿਲਾਂ ਉਹਨਾਂ ਦੀ ਮਾਤਾ ਦੀ ਡੈਥ ਹੋ ਗਈ ਸੀ, ਹੁਣ ਉਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ।
ਠੀਕ ਹੈ ਜੀ। ਪਿਤਾ ਜੀ
ਉਹਨਾਂ ਨੇ ਨਾਲ ਦੀ ਨਾਲ ਫਿਰ ਰਿਕੁਐਸਟ ਕੀਤੀ ਜੀ ਮੇਰੇ ਪਿਤਾ ਜੀ ਦੀ ਡੈਥ ਹੋ ਗਈ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਆਪਣੇ ਮਤਲਬ ਕਿਰਿਆ ਕਰਮ ਕਰਨਾ, ਆਪਦੀ ਜ਼ਿੰਮੇਵਾਰੀ ਨਿਭਾਉਣੀ ਹੈ ਨਿਭਾਓ, ਉਹ ਤੋਂ ਬਾਅਦ ਤੁਸੀਂ ਆ ਜਾਓ, ਕੋਈ ਗੱਲ ਨਹੀਂ।
ਜੋ ਜੋ ਵੀ ਹੈ, ਬਿਲਕੁਲ ਬਿਲਕੁਲ।
ਹੁਣ ਇੱਥੋਂ ਇੱਕ ਨਵੀਂ ਖਬਰ ਆ ਗਈ, ਕਹਿੰਦੇ ਵੀ ਨੀਰਜਾ ਜਿਹੜੀ ਸਪੈਸ਼ਲ ਡੀਜੀਪੀ ਹੈ ਸਾਈਬਰ ਕ੍ਰਾਈਮ ਦੀ, ਉਹਨੇ ਕਹਿੰਦਾ ਜੀ ਜਿਹੜਾ ਜਲੰਧਰ ਵਾਲਿਆਂ ਨੇ ਪਰਚਾ ਦਰਜ ਕੀਤਾ ਮੇਰਾ ਉਹਦੇ ਨਾਲ ਕੋਈ ਤਲਕ ਮੁੱਕਰ ਗਏ, ਮੇਰਾ ਉਹਦੇ ਨਾਲ ਕੋਈ ਤਲਕ ਨਹੀਂ, ਉਹਨੇ ਇਹ ਕਹਿਤਾ।
ਠੀਕ ਹੈ ਜੀ। ਸਾਈਬਰ ਜੀ, ਅੱਛਾ, ਮੁੱਕਰ ਗਈ ਜੀ, ਠੀਕ ਹੈ ਜੀ।
ਹੁਣ ਧਨਪ੍ਰੀਤ ਕੌਰ ਨੂੰ ਤਾਂ ਜਾਣਾ ਪੈਣਾ, ਉਹਨਾਂ ਨੇ ਕਿਹਾ ਤੁਸੀਂ ਆਓ।
ਠੀਕ ਹੈ ਜੀ।
ਇਹਦੇ ਨਾਲ ਅਗਲੀ ਗੱਲ ਕੀ ਕੀਤੀ, ਅਗਲੀ ਗੱਲ ਉਹਨਾਂ ਨੇ ਇੱਕ ਨੋਟਿਸ ਜਾਰੀ ਕਰਤਾ ਜਿਹੜਾ ਫੋਰੈਂਸਿਕ ਲੈਬ ਦਾ ਡਾਇਰੈਕਟਰ ਹੈ ਕਿ ਆਓ ਜੀ ਤੁਸੀਂ ਵੀ ਆ ਜਾਓ।
ਜੀ, ਆ ਜਾਓ, ਬਿਲਕੁਲ ਆਉਣਾ ਚਾਹੀਦਾ ਹੈ
ਹੁਣ ਉਹ ਫੋਰੈਂਸਿਕ ਲੈਬ ਦੇ ਡਾਇਰੈਕਟਰ ਸਾਹਿਬ ਨੂੰ ਵੀ ਜਾਣਾ ਪੈਣਾ, ਫਸ ਉਹ ਵੀ ਗਏ, ਕਿਉਂਕਿ ਇੱਕ ਦਿਨ ਦੇ ਵਿੱਚ ਇਹ ਰਿਪੋਰਟ ਕਿਵੇਂ ਹੋ ਗਈ ਤੇ ਰਿਪੋਰਟ ਦੇ ਵਿੱਚ ਸੱਚਾਈ ਕੀ ਹੈ, ਇਹ ਗੱਲ ਤਾਂ ਉਹਨਾਂ ਨੇ ਰਿਪੋਰਟ ਦਿੱਤੀ ਹੈ ਤਾਂ ਹੀ ਉਹਨਾਂ ਨੇ ਕਿਹਾ।
ਜੀ। ਸਾਰੇ ਹਾਂ, ਬਿਲਕੁਲ ਬਿਲਕੁਲ ਜੀ।
ਇਹਦੇ ਨਾਲ ਪਰਮਿੰਦਰ ਤੁਹਾਡੇ ਯਾਦ ਹੋਣਾ, ਮੈਂ ਤੁਹਾਡੇ ਗੱਲ ਯਾਦ ਕਰਾਉਣਾ ਸਾਡੇ ਦਰਸ਼ਕਾਂ ਨੂੰ,
ਜੀ।
ਵਿਜੇ ਸਿੰਗਲਾ ਮਾਨਸਾ ਤੋਂ ਐਮਐਲਏ, ਇਹ ਵਜ਼ੀਰ ਹੁੰਦੇ ਸੀ, ਇਹਨਾਂ ਦੇ ਖਿਲਾਫ ਇੱਕ ਕੇਸ ਦਰਜ ਕਰਾਇਆ ਸੀ ਭਗਵੰਤ ਸਿੰਘ ਮਾਨ ਨੇ।
ਐਮਐਲਏ, ਬਿਲਕੁਲ ਜੀ, ਜੀ ਜੀ।
ਕੇਸ ਦਰਜ ਕਰਾਉਣ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਨੇ ਇੱਕ ਵੀਡੀਓ ਬਣਾਈ ਸੀ, ਲਾਈਵ ਹੋਈ ਸੀ, ਤੇ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਇਸ ਚੀਜ਼ ਦਾ ਕਿਸੇ ਨੂੰ ਨਹੀਂ ਪਤਾ, ਮੈਨੂੰ ਪਤਾ ਹੈ, ਮੇਰੇ ਕੋਲੇ ਮੰਨ ਗਿਆ।
ਜੀ, ਮੈਨੂੰ ਪਤਾ ਹੈ,
ਮੈਂ ਸਾਰੀ ਗੱਲ ਕਹਾ ਲਈ ਕਿ ਵਿਜੇ ਸਿੰਗਲਾ ਜਿਹੜਾ ਹੈਗਾ ਕਰਪਸ਼ਨ ਦੇ ਵਿੱਚ ਇਨਵੋਲਵ ਹੈ।
ਉਹ ਇਨਵੋਲਵ ਹੈ, ਬਿਲਕੁਲ
ਵਿਜੇ ਸਿੰਗਲਾ ਨੇ ਵੀ ਮੇਰੇ ਕੋਲੇ ਗੱਲ ਮੰਨ ਲਈ, ਕਹਿੰਦਾ ਇਹ ਕਿਸੇ ਨੂੰ ਤਾਂ ਹੋਰ ਨਹੀਂ ਪਤਾ, ਕਿਸੇ ਮੀਡੀਆ ਨੂੰ ਨਹੀਂ ਪਤਾ, ਮੈਨੂੰ ਪਤਾ, ਜੇ ਮੈਂ ਛੱਡਣਾ ਹੁੰਦਾ ਤਾਂ ਛੱਡ ਦਿੰਦਾ, ਪਰ ਕਿਉਂਕਿ ਸਾਡੀ ਪਾਰਟੀ ਕੱਟੜ ਇਮਾਨਦਾਰ ਹੈ, ਇਸ ਲਈ ਮੈਂ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕਰਾ ਰਿਹਾ ਤੇ ਇਹਨਾਂ ਨੂੰ ਮੈਂ ਆਪਦੀ ਜਿਹੜੀ ਹੈ ਕੈਬਨਿਟ ਦੇ ਵਿੱਚੋਂ ਕੱਢ ਰਿਹਾ।
ਜੀ। ਜੀ। ਜੀ, ਪਾਰਟੀ ਤੋਂ ਕੱਢ ਰਹੇ ਹਾਂ, ਬਿਲਕੁਲ ਜੀ।
ਕੈਬਨਿਟ ਚੋਂ ਕੱਢਤਾ, ਕੇਸ ਰਜਿਸਟਰ ਹੋ ਗਿਆ, ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਬੰਦਾ ਜੇਲ੍ਹ 'ਚ ਭੇਜਤਾ। ਜੇਲ੍ਹ 'ਚ ਭੇਜਣ ਤੋਂ ਬਾਅਦ ਜੀ ਫਿਰ ਇੱਕ ਰਿਪੋਰਟ ਆ ਗਈ, ਚਲਾਨ ਪੇਸ਼ ਕਰਨਾ ਸੀ।
ਅੱਛਾ, ਉਹ ਤੋਂ ਬਾਅਦ ਆ ਗਈ ਜੀ।
ਹਾਂ, ਜਿਹੜਾ ਚਲਾਨ ਪੇਸ਼ ਕਰਨਾ ਸੀ, ਫਿਰ ਇੱਕ ਰਿਪੋਰਟ ਆਈ।
ਜੀ।
ਉਹ ਰਿਪੋਰਟ ਕੀ ਕਹਿੰਦੀ ਹੈ? ਉਹ ਕਹਿੰਦੀ ਜੀ ਜਿਹੜੀ ਆਵਾਜ਼ ਹੈ ਨਾ, ਉਹ ਆਵਾਜ਼ ਜਿਹੜੀ ਸਿੰਗਲਾ ਸਾਹਿਬ ਦੀ ਆਵਾਜ਼ ਹੋਰ ਹੈ, ਜਿਹੜੀ ਆਵਾਜ਼ ਉਹ ਟੈਲੀਫੋਨ ਦੇ ਵਿੱਚ ਹੈ, ਜਿਹੜੀ ਉਹ ਰਿਕਾਰਡਿੰਗ ਸੀ ਮਾਨ ਸਾਹਿਬ ਕੋਲੇ, ਉਹ ਹੋਰ ਹੈ।
ਬੋਲਦਾ ਜੀ, ਉਹ ਹੋਰ ਹੈ, ਤਾਲਮੇਲ ਨਹੀਂ ਹੈ ਆਪਸ ਵਿੱਚ
ਉਹ ਉਹ ਕਹਿੰਦੇ ਉਹਨਾਂ ਦਾ ਕਹਿੰਦੇ ਉਹ ਉਹ ਤਾਂ ਹੋਰ ਹੈ ਜੀ।
ਜੀ।
ਇਹਦਾ ਮਤਲਬ ਹੈ ਕਿ ਮਾਨ ਸਾਹਿਬ ਨੇ ਝੂਠ ਬੋਲਿਆ।
ਝੂਠ ਬੋਲਿਆ,
ਕੀ ਮਾਨ ਸਾਹਿਬ ਨੂੰ? ਮਾਨ ਸਾਹਿਬ ਕਹਿੰਦੇ ਮੇਰੇ ਕੋਲੇ ਮੰਨ ਗਿਆ, ਮੈਂ ਸਾਰਾ ਕੁਝ ਕੀਤਾ ਕਰਾਇਆ।
ਮੰਨ ਗਿਆ,
ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਕੇਸ ਰਜਿਸਟਰ ਹੋਇਆ ਸੀ, ਉਹ ਮਾਨ ਸਾਹਿਬ ਨੂੰ ਉਹਦੇ 'ਚ ਗਵਾਹ ਕਿਉਂ ਨਹੀਂ ਰੱਖਿਆ?
ਗਿਆ ਕਿਉਂ ਨਹੀਂ ਰੱਖਿਆ?
ਜਿਹਦੇ ਕੋਲੇ ਬੰਦੇ ਨੇ ਮੰਨਿਆ, ਮੁੱਖ ਮੰਤਰੀ ਦੇ ਕੋਲੇ ਉਹਨੇ ਕਨਫੈਸ਼ਨ ਕੀਤਾ ਹੈ, ਜਿਹਨੂੰ ਆਪਾਂ ਕਹਿੰਦੇ ਕਨਫੈਸ਼ਨਲ ਸਟੇਟਮੈਂਟ ਜਿਹੜੀ ਹੈ ਮੁੱਖ ਮੰਤਰੀ ਕੋਲੇ ਦਿੱਤੀ ਹੈ, ਇਹ ਤਾਂ ਗੱਲ ਬਣਦੀ ਸੀ।
ਬਿਲਕੁਲ ਜੀ, ਮੁੱਖ ਮੰਤਰੀ, ਬਿਲਕੁਲ ਜੀ, ਬਣਦੀ ਜੀ, ਬਿਲਕੁਲ
ਤਾਂ ਜਦੋਂ ਆ ਗਿਆ ਵੀ ਇਹ ਰਿਪੋਰਟ ਆ ਗਈ, ਤਾਂ ਉਸ ਰਿਪੋਰਟ ਤੋਂ ਬਾਅਦ ਇੱਕ ਬੀਬੀ ਹਾਈ ਕੋਰਟ ਜਾਂਦੀ ਹੈ, ਉਹ ਬੀਬੀ ਡਿਪਟੀ ਡਾਇਰੈਕਟਰ ਹੈ, ਡਾਇਰੈਕਟਰ ਤੋਂ ਨੰਬਰ ਦੋ ਤੇ ਹੈ।
ਜੀ। ਠੀਕ ਹੈ ਜੀ ਜੀ, ਅੱਛਾ ਜੀ, ਠੀਕ ਹੈ ਜੀ।
ਉਹ ਕਹਿੰਦੀ ਜੀ ਮੈਂ ਰਿਪੋਰਟ ਹੋਰ ਤਿਆਰ ਕੀਤੀ ਸੀ, ਇਹ ਹੋਰ ਹੈ, ਜਿਹੜੀ ਮੈਂ ਰਿਪੋਰਟ ਤਿਆਰ ਕੀਤੀ ਸੀ ਸਹੀ।
ਹੋਰ ਹੈ। ਅੱਛਾ, ਉੱਥੇ ਵੀ ਘਪਲਾ ਹੋ ਗਿਆ ਜੀ।
ਉੱਥੇ ਕਹਿੰਦੀ ਜੀ ਉੱਥੇ ਘਪਲਾ ਹੋਇਆ ਵਾ, ਕਹਿੰਦੀ ਜੀ ਮੇਰੀ ਤੇ ਮੇਰੀ ਮੋਹਰ ਚੱਕ ਕੇ ਤੇ ਐਂ ਕਰਕੇ ਤੇ ਮੈਨੂੰ ਤੰਗ ਪਰੇਸ਼ਾਨ ਕਰਕੇ ਮੇਰੀ ਤਾਂ ਮਤਲਬ ਨੌਕਰੀ ਖਤਰੇ 'ਚ ਹੈ, ਮੇਰੇ ਨਾਲ ਕੁਛ ਹੋਰ ਕਰੂ।
ਖਤਰੇ 'ਚ ਹੈ
ਸ਼ਾਇਦ ਉਹ ਬੀਬੀ ਮੇਰਾ ਖਿਆਲ ਹੈ ਕਿਸੇ ਵੀਕਰ ਸੈਕਸ਼ਨ ਦੇ ਵਿੱਚੋਂ ਆਉਂਦੀ ਹੈ, ਉਹਨੇ ਕਿਹਾ ਜੀ ਮੈਨੂੰ ਤਾਂ ਤੰਗ ਕਰੂਗਾ।
ਜੀ।
ਉਹਨੇ ਹਾਈ ਕੋਰਟ 'ਚ ਪਟੀਸ਼ਨ ਪਾਤੀ, ਮੈਨੂੰ ਨਹੀਂ ਪਤਾ ਵੀ ਉਹ ਪਟੀਸ਼ਨ ਦਾ ਹੋਇਆ ਕੀ ਹੈ, ਪੈਂਡਿੰਗ ਹੈ ਕਿ ਕੀ ਹੈ ਕੀ ਨਹੀਂ ਹੋਇਆ, ਪਰ ਪਈ ਜ਼ਰੂਰ ਸੀ।
ਜੀ।
ਆਪਾਂ ਮਾਮਲਾ ਡਿਸਕਸ ਕਰ ਚੁੱਕੇ ਹਾਂ ਪਹਿਲਾਂ, ਠੀਕ ਹੈ ਨਾ।
ਪਹਿਲਾਂ ਹੋਇਆ, ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਇਹ ਹੈ ਵੀ ਸਾਡੀ ਲੈਬ ਦੀ ਕ੍ਰੈਡੀਬਿਲਟੀ ਇੱਥੋਂ ਤੱਕ ਰਹੇਗੀ। ਕੋਈ ਜ਼ਮਾਨਾ ਹੁੰਦਾ ਸੀ ਜਦੋਂ ਪੰਜਾਬ ਦੀਆਂ ਲੈਬਾਰਟਰੀਆਂ, ਜਿਹੜੀਆਂ ਸਰਕਾਰੀ ਲੈਬਾਰਟਰੀਆਂ, ਇਹਨਾਂ ਦਾ ਲੋਕ ਮੰਤਰ ਮਤਲਬ ਮੰਨਦੇ ਸੀ, ਸਿੱਕਾ ਮੰਨਦੇ ਸੀ ਕਿ ਬਹੁਤ ਵੱਡੀ ਗੱਲ ਹੈ।
ਸਿੱਕਾ ਮੰਨਦੇ, ਬਿਲਕੁਲ ਜੀ, ਬਹੁਤ ਵੱਡੀ ਗੱਲ
ਜੇ ਉਦੋਂ ਦੀ ਗੱਲ ਹੋ ਗਈ ਤੇ ਇਹਨੂੰ ਨਾਲ ਜੋੜੀਏ ਤਾਂ ਇਹਦਾ ਮਤਲਬ ਇਹ ਹੈ ਕਿ ਜਦੋਂ ਇੱਕ ਬੰਦਾ ਇੱਕ ਗਲਤੀ ਕਰ ਲੈਂਦਾ ਨਾ, ਫਿਰ ਉਹ ਤੋਂ ਗਲਤੀ ਗਲਤ ਦਰ ਗਲਤੀ ਕਰਵਾਈ ਜਾਂਦੀ ਹੈ।
ਜੀ, ਕਰਵਾਈ ਜਾਂਦੀ
ਹੁਣ ਇੱਥੇ ਸਾਫ਼ ਦਿਖਦਾ ਹੈ ਕਿ ਜਿਹੜੀ ਇੱਕ ਆਪਣੀ ਆਤਸ਼ੀ ਵਾਲੀ ਰਿਪੋਰਟ ਤਿਆਰ ਕੀਤੀ ਹੈ, ਇਹ ਤਿਆਰ ਕੀਤੀ ਨਹੀਂ, ਇਹ ਕਰਵਾਈ ਗਈ ਹੈ ਤਾਂ ਕਿ ਇਹ ਗੱਲ ਕਹੀਏ ਕਿ ਆਹ ਲਓ ਜੀ ਅਸੀਂ ਸਭ ਕੁਝ ਠੀਕ ਹੈ।
ਜੀ, ਜੀ
ਪਰ ਮੇਰਾ ਹੁਣ ਸਵਾਲ ਹੈ, ਜੇ ਮੈਡਮ ਬੀ ਨੀਰਜਾ ਉਹ ਕਹਿੰਦੇ ਜੀ ਮੇਰੇ ਮੈਨੂੰ ਕੋਈ ਪਤਾ ਨਹੀਂ, ਮੈਂ ਨਹੀਂ ਕੇਸ ਰਜਿਸਟਰ ਕਰਵਾਇਆ, ਤਾਂ ਇਹਦਾ ਮਤਲਬ ਇਹ ਹੈ ਵੀ ਉਹ ਕੇਸ ਰਜਿਸਟਰ ਕਰਨ ਦੇ ਵਿੱਚ ਜੇ ਉਹਦੀ ਕੋਈ ਭੂਮਿਕਾ ਨਹੀਂ ਤਾਂ ਉਹਨੂੰ ਪਤਾ ਲੱਗਿਆ ਕਿ ਵੀ ਇਹਦਾ ਕੰਮ ਖਰਾਬ ਹੋ ਗਿਆ।
ਜੀ। ਜੀ ਜੀ, ਮੈਨੂੰ ਤਾਂ ਪਤਾ ਹੀ ਨਹੀਂ, ਬਿਲਕੁਲ ਬਿਲਕੁਲ ਜੀ ਜੀ।
ਹੁਣ ਇੱਥੇ ਪੁਲਿਸ ਦੇ ਲਈ ਉਹੇ ਜਿਹੀ ਹਾਲਤ ਬਣ ਗਈ ਜਿਹੋ ਜਿਹੀ ਹਾਲਤ ਲਾਰੈਂਸ ਬਿਸ਼ਨੋਈ ਦੇ ਮਾਮਲੇ 'ਚ ਡੀਜੀਪੀ ਦੀ ਬਣੀ ਸੀ।
ਡੀਜੀਪੀ ਦੇ ਬਣੀ ਸੀ, ਬਿਲਕੁਲ
ਡੀਜੀਪੀ ਨੇ ਕਹਿੰਦਾ ਸੀ ਲਾਰੈਂਸ ਬਿਸ਼ਨੋਈ ਦਾ ਜੀ ਇੰਟਰਵਿਊ ਪੰਜਾਬ 'ਚ ਹੋਈ ਨਹੀਂ।
ਹੋਈ ਨਹੀਂ
ਜਦੋਂ ਹਾਈ ਕੋਰਟ ਨੇ ਆਪਣੀ ਨਿਗਰਾਨੀ ਦੇ ਵਿੱਚ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਵਾ ਕੇ, ਜਿਹਦੀ ਅਗਵਾਈ ਪ੍ਰਬੋਧ ਕੁਮਾਰ ਕਰ ਰਹੇ ਸੀ, ਔਰ ਪ੍ਰਬੋਧ ਕੁਮਾਰ ਹੋਰਾਂ ਦਾ ਜਿਹੜਾ ਸਟੇਟਸ ਹੈ ਜੇ ਉੱਪਰ ਨਹੀਂ ਤੇ ਘੱਟੋ ਘੱਟ ਉਹ ਡੀਜੀਪੀ ਸਾਹਿਬ ਦੇ ਬਰਾਬਰ ਸੀ, ਉਹਨਾਂ ਨੇ ਕੱਢ ਕੇ ਦੱਸਤਾ, ਉਹ ਕਹਿੰਦੇ ਜੀ ਆਹ ਲਓ, ਇਹ ਤਾਂ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਹੋਈ ਹੈ।
ਜੀ, ਜੀ ਜੀ ਬਰਾਬਰ ਸੀ ਬਿਲਕੁਲ। ਇੱਥੇ ਇੱਥੇ ਹੋਈ ਹੈ ਬਿਲਕੁਲ ਜੀ
ਉਹ ਮਾਮਲਾ ਹਾਲੇ ਹਾਈ ਕੋਰਟ ਦੇ ਵਿੱਚ ਲਟਕੀ ਜਾਂਦਾ ਹੈ।
ਜੀ
ਪਰਵਿੰਦਰ, ਮੈਨੂੰ ਯਾਰ ਮੈਨੂੰ ਬੜਾ ਅਫਸੋਸ ਆ ਰਿਹਾ ਕਿ ਇਸ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਤੋਂ ਲੈ ਕੇ
ਜੀ
ਚਰਨਜੀਤ ਚੰਨੀ ਤੱਕ ਬਹੁਤ ਮੁੱਖ ਮੰਤਰੀ ਹੋਏ।
ਜੀ ਮੁੱਖ ਮੰਤਰੀ ਹੈ ਬਿਲਕੁਲ
ਉਹਨਾਂ ਮੁੱਖ ਮੰਤਰੀਆਂ ਦੀ ਇੱਕ ਕ੍ਰੈਡੀਬਿਲਟੀ ਸੀ, ਉਹ ਕਹਿੰਦੇ ਸੀ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਹੁੰਦਾ ਨਾ ਰੱਬ ਵਰਗਾ ਹੁੰਦਾ।
ਜੀ, ਰੱਬ ਵਰਗਾ।
ਹੁਣ ਤੁਸੀਂ ਦੇਖੋ ਕਿ ਸਰਕਾਰ ਦੀ ਕ੍ਰੈਡੀਬਿਲਟੀ, ਸਰਕਾਰ ਦੀ ਭਰੋਸੇਯੋਗਤਾ ਗਈ ਕਿੱਥੇ?
ਗਈ ਖਤਮ।
ਜੇ ਇਸ ਤਰ੍ਹਾਂ ਹੋਣ ਲੱਗ ਗਿਆ ਕਿ ਸਰਕਾਰ ਇੱਕ ਮਤਲਬ ਇਸ ਢੰਗ ਦੇ ਢੰਗ ਤਰੀਕੇ ਕਰਕੇ ਲੋਕ ਕਹਿਣ ਯਾਰ ਇਹ ਤਾਂ ਕੰਮ ਐਂ ਲੱਗਦਾ ਜਿਵੇਂ ਕੋਈ ਸਾਜ਼ਿਸ਼ ਨਹੀਂ ਰਚੀ ਹੁੰਦੀ।
ਅੱਛਾ ਅੱਛਾ ਜੀ, ਬਿਲਕੁਲ ਜੀ
ਮੈਂ ਨਹੀਂ ਕਹਿੰਦਾ ਸਰਕਾਰ ਨੇ ਸਾਜ਼ਿਸ਼ ਕੀਤੀ ਹੈ, ਪਰ ਇਹ ਲੱਗਦਾ ਕਿ ਯਾਰ ਜਿਹੜੀ ਸਰਕਾਰ ਦਾ ਕਦਮ ਹੈ ਯਾਰ ਇਹ ਤਾਂ ਐਂ ਲੱਗਦਾ ਜਿਵੇਂ ਕੋਈ ਸਾਜ਼ਿਸ਼ ਕੀਤੀ ਹੋਈ।
ਜੀ ਹਾਂ, ਉਲਟ ਪੁਲਟ ਹੋ ਗਿਆ ਕੰਮ ਜੀ
ਇਹਦਾ ਮਤਲਬ ਇਹ ਹੈ ਕਿ ਇਹ ਇੱਕ ਬਹੁਤ ਬੁਰੀ ਤਰ੍ਹਾਂ ਫਸ ਗਿਆ ਹੈ।
ਜੀ।
ਆਤਸ਼ੀ ਦਾ ਤਾਂ ਦੇਖੋ ਜੀ ਗੱਲ ਹੈ ਵੀ ਜੇ ਆਤਸ਼ੀ ਨੇ ਮਾਫੀ ਨਾ ਮੰਗੀ, ਇਹ ਯਕੀਨ ਹੈ ਕਿ ਉਹ ਕਹਿੰਦੇ ਸੀ ਵੀ ਅਸੀਂ ਆਤਸ਼ੀ ਨੂੰ ਇਹ ਡਿਮਾਂਡ ਕੀਤੀ ਜਾ ਰਹੀ ਹੈ ਵਿਧਾਨ ਸਭਾ ਚੋਂ ਕਿ ਉਹਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ।
ਜੀ ਜੀ ਰੱਦ ਕੀਤੀ ਜਾਵੇ ਜੀ,
ਅਗਲੀ ਗੱਲ ਜਿਹੜੀ ਸਪੀਕਰ ਸਾਹਿਬ ਨੇ ਹੋਰ ਕਹੀ ਹੈ ਉਹ ਹੋਰ ਵੀ ਖਤਰਨਾਕ ਹੈ। ਉਹ ਕਹਿੰਦੇ ਵੀ ਆਹ ਜਿਹੜੀ ਰਿਪੋਰਟ ਤਿਆਰ ਹੋਈ ਹੈ
ਲੈ ਵਾਲੀ ਜੀ ਜੀ,
ਫਾਰੈਂਸਿਕ ਲੈਬ ਪੰਜਾਬ ਵਾਲੀ, ਇਹ ਮਾਮਲਾ ਚੱਕ ਕੇ ਅਸੀਂ ਸੀਬੀਆਈ ਨੂੰ ਦੇਵਾਂਗੇ।
ਅੱਛਾ ਜੀ,
ਜੇ ਇਹ ਮਾਮਲਾ ਸੀਬੀਆਈ ਨੂੰ ਦੇਤਾ ਤਾਂ ਇਹਦੇ ਵਿੱਚ ਬਹੁਤ ਕੁਝ ਹੋਊਗਾ, ਕਿਉਂਕਿ ਸੀਬੀਆਈ ਮਾਮਲਾ ਜਿਹੜਾ ਹੈਗਾ, ਜੇ ਇਹ ਸੀਬੀਆਈ ਨੇ ਕੇਸ ਦਰਜ ਕਰਨਾ ਤਾਂ ਉਹਨਾਂ ਨੇ ਚੰਡੀਗੜ੍ਹ ਦਰਜ ਕਰਨਾ, ਤੇ ਇਹ ਜੇ ਆਪਾਂ ਕਹਿ ਦਈਏ ਵੀ ਪੰਜਾਬ ਦੇ ਉੱਤੇ ਲਾਗੂ ਨਹੀਂ ਹੁੰਦੀ, ਉਹ ਮਾਮਲਾ ਜਿਹੜਾ ਪਹਿਲਾਂ ਆਪਾਂ ਦੇਖ ਚੁੱਕੇ ਹਾਂ ਹਰਚਰਨ ਸਿੰਘ ਭੁੱਲਰ ਵਾਲੇ ਮਾਮਲੇ ਦੇ ਵਿੱਚ, ਕਿਉਂਕਿ ਵਕੂਆ ਚੰਡੀਗੜ੍ਹ 'ਚ ਹੈ, ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਆਲੇ ਦੁਆਲੇ ਜਿੱਥੇ ਇਹ ਹੁੰਦੀ ਹੈ ਵਿਧਾਨ ਸਭਾ ਦੇ ਵਿੱਚ ਜਾਂ ਜੋ ਵੀ ਹੈ ਉਹ ਉੱਥੇ ਹੈ।
ਬਹੁਤ ਫਸਣਗੇ ਬਿਲਕੁਲ ਜੀ। ਭੁੱਲਰ ਵਾਲੇ, ਬਿਲਕੁਲ ਚੰਡੀਗੜ੍ਹ ਚ ਹੈ ਜੀ,
ਤੇ ਜੇ ਮਤਲਬ ਹੈ ਵੀ ਦਿੱਲੀ ਜਾਂ ਜਾਂ ਚੰਡੀਗੜ੍ਹ ਪਰਚਾ ਦਰਜ ਹੋਊਗਾ ਜਾਂ ਦਿੱਲੀ ਹੋਊਗਾ, ਜੇ ਦਿੱਲੀ ਪਰਚਾ ਦਰਜ ਹੋਇਆ ਤਾਂ ਦਿੱਲੀ ਦੀ ਸਰਕਾਰ ਤੋਂ ਕੋਈ ਰੋਕ ਹੀ ਨਹੀਂ ਸਕਦਾ, ਉੱਥੋਂ ਜਿਹੜੀ ਸੀਬੀਆਈ ਆ ਕੇ ਕਾਰਵਾਈ ਕਰ ਸਕਦਾ।
ਜਾਂ ਦਿੱਲੀ ਹੋਊਗਾ, ਬਿਲਕੁਲ ਦੋ ਹੀ ਹੈ, ਰੋਕ ਹੀ ਨਹੀਂ ਸਕਦਾ
ਸੋ ਕੁੱਲ ਮਿਲਾ ਕੇ ਮੈਨੂੰ ਇਹ ਲੱਗਦੀ ਹੈ ਕਿ ਚੋਣਾਂ ਤੋਂ ਪਹਿਲਾਂ ਜਿਹੜੀ ਕ੍ਰੈਡੀਬਿਲਟੀ ਬਣਦੀ ਹੁੰਦੀ ਹੈ, ਸਰਕਾਰ ਦੀ ਕ੍ਰੈਡੀਬਿਲਟੀ ਡਾਊਨ ਹੋ ਰਹੀ ਹੈ।
ਜੀ।
ਮਾਨ ਸਾਹਿਬ ਕੋਲੇ ਸਮਾਂ ਹੈਗਾ ਵੀ ਮਾਨ ਸਾਹਿਬ ਵਕਤ ਵਿਚਾਰੋ ਤੇ ਆਪਣਾ ਸੰਭਾਲੋ।
ਸੰਭਾਲੋ,
ਇਹ ਦਿੱਲੀ ਵਾਲਿਆਂ ਦਾ ਕੱਖ ਨਹੀਂ ਜਾਣਾ, ਇਹਨਾਂ ਨੇ ਤਾਂ ਆਪਦਾ ਚੱਕਣਾ ਤਗੜ ਤਾਂਗੜ ਪਟੀਆ ਤੇ ਇਹ ਤਾਂ ਦਿੱਲੀ ਫੇਰ ਵਾਪਸ ਚਲੇ ਜਾਣਗੇ।
ਬਿਲਕੁਲ ਜੀ। ਫੇਰ ਫੇਰ ਵਗ ਜਾਣਗੇ, ਬਿਲਕੁਲ ਆਪਾਂ ਰਹਿਣਾ, ਬਿਲਕੁਲ
ਆਪਾਂ ਪੰਜਾਬ 'ਚ ਰਹਿਣਾ, ਤੁਸੀਂ ਪੰਜਾਬ 'ਚ ਪੋਲਿਟਿਕਸ ਕਰਨੀ ਹੈ ਲੰਬੇ ਸਮੇਂ ਵਾਸਤੇ, ਜੇ ਪੋਲਿਟਿਕਸ ਕਰਨੀ ਹੈ ਤਾਂ ਘੱਟੋ ਘੱਟ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਹੈਗਾ ਤੁਸੀਂ ਉਹਨਾਂ ਤੋਂ ਬਚਾ ਕੇ ਰੱਖੋ, ਉਹਦੇ ਵਿੱਚ ਇਨਵੋਲਵ ਨਾ ਕਰੋ ਜੀ।
ਬਚਾ ਕੇ ਰੱਖੋ ਜੀ। ਚਲੋ ਸਾਹਿਬ, ਅਗਲੀ ਖਬਰ ਆਪਣੀ ਇਹ ਹੈ ਜੀ ਵੀ ਇੱਕ ਸਿੱਧੂ ਤੇ ਤਿੰਨ ਬਰਾੜਾ ਨੇ ਬੀਜੇਪੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਕੀ ਗੱਲਬਾਤ ਆ, ਉਹ ਸਾਡੇ ਜਿਹੜੇ ਦਰਸ਼ਕ ਤੇ ਸਰੋਤੇ ਆ ਉਹਨਾਂ ਦੇ ਉਹ ਵੀ ਰੂਬਰੂ ਹੋ ਜਾਓ ਜੀ, ਕਰ ਦਿਓ ਗੱਲਬਾਤ
ਦੇਖੋ ਪ੍ਰਵਿੰਦਰ, ਜਿਹਨਾਂ ਲੋਕਾਂ ਨੇ ਬੀਜੇਪੀ ਜੁਆਇਨ ਕੀਤੀ ਹੈ ਉਹਨਾਂ ਦੇ ਵਿੱਚ ਇੱਕ ਹੈ ਸਿੱਧੂ।
ਜੀ। ਜੀ
ਤੁਸੀਂ ਸਿੱਧੂ ਦਾ ਨਾਮ ਪਹਿਲਾਂ ਲੈਤਾ, ਉਹਦਾ ਨਾਮ ਓਂਕਾਰ ਸਿੰਘ ਸਿੱਧੂ।
ਜੀ।
ਓਂਕਾਰ ਸਿੰਘ ਸਿੱਧੂ ਮੁੱਖ ਮੰਤਰੀ ਕੈਪਟਨ ਆਪਣੇ ਭਗਵੰਤ ਸਿੰਘ ਮਾਨ ਹੋਰਾਂ ਦੇ ਓਐਸਡੀ ਹੁੰਦੇ ਸੀ ਔਰ ਉਹਨਾਂ ਦਾ ਹਲਕਾ ਭਿੱਖੀ ਹੈ ਜਿਹੜਾ, ਉਹ ਭਿੱਖੀ ਨੂੰ ਜਿਹੜਾ ਹੈਗਾ ਨਰਸ ਕਰਦੇ ਸੀ, ਦੇਖਦੇ ਸੀ, ਦੇਖਭਾਲ ਕਰਦੇ ਸੀ, ਉੱਥੋਂ ਦੇ ਲੋਕਾਂ ਦੀਆਂ ਜੋ ਸਮੱਸਿਆਵਾਂ, ਵਰਕਰਾਂ ਦੀਆਂ ਜੋ ਸਮੱਸਿਆਵਾਂ ਉਹ ਹੱਲ ਕਰਦੇ ਸੀ ਔਰ ਉਹਨਾਂ ਦੇ ਨਾਲ ਜਿਹੜੀ ਹੈਗੀ ਹੈ ਮਦਦ ਕਰਦੇ ਸੀ ਡਾਕਟਰ ਗੁਰਪ੍ਰੀਤ ਕੌਰ ਮਾਨ, ਜਿਹੜੀ ਸ਼ਰੀਕੇ ਹਯਾਤ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ।
ਭਗਵੰਤ ਮਾਨ ਜੀ, ਠੀਕ ਹੈ ਜੀ। ਜੀ ਜੀ। ਭਗਵੰਤ ਸਿੰਘ ਮਾਨ ਦੇ, ਠੀਕ ਹੈ ਜੀ।
ਤਾਂ ਉਹ ਉੱਥੇ ਵਧੀਆ ਕੰਮ ਕਰਦੇ ਸੀ ਤੇ ਇੱਕ ਦਿਨ ਜਦੋਂ ਕੰਮ ਕਰ ਰਹੇ ਸੀ ਤੇ ਅਚਨਚੇਤ ਤੋਂ ਕਹਿੰਦੇ ਜੀ ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਮੈਨੂੰ ਇਹ ਸੁਨੇਹਾ ਮਿਲ ਗਿਆ ਕਿ ਤੁਹਾਡੀਆਂ ਸੇਵਾਵਾਂ ਖਤਮ ਕਰ ਫਿਰਦੇ ਉਹ ਭਿੱਖੀ ਹਲਕੇ ਸੀ ਤੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਤੀਆਂ ਤੇ ਉਹ ਉਦੋਂ ਬਾਅਦ ਯੂਨੀਵਰਸਿਟੀ ਚੋਂ ਆਪਦਾ ਕੰਮ ਕਰਦੇ ਸੀ, ਨੌਕਰੀ ਕਰਦੇ ਸੀ, ਉਹ ਉੱਥੇ ਚਲੇ ਗਏ।
ਜੀ। ਕੰਮ ਕਰ, ਠੀਕ ਹੈ ਜੀ।
ਪਰ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਹੈ ਨਮੋਸ਼ੀ ਬਹੁਤ ਸੀ ਯਾਰ ਵੀ ਮੇਰੇ ਨਾਲ ਧੱਕਾ ਕੀ ਕੀਤਾ, ਮੈਥੋਂ ਹੋਇਆ ਕੀ ਹੈ, ਇਹਦੇ ਤੇ ਉਹ ਕਾਫੀ ਚਿੰਤਾ ਦੇ ਵਿੱਚ ਸੀ। ਜੋ ਜਾਣਕਾਰੀ ਮਿਲੀ ਹੈ, ਉਹ ਆਮ ਆਦਮੀ ਪਾਰਟੀ ਨੂੰ ਤਾਂ ਮਤਲਬ ਮੈਂਬਰ ਤਾਂ ਹੈ ਨਹੀਂ ਸੀ, ਲੇਕਿਨ ਮੇਰਾ ਖਿਆਲ ਹੈ ਵੀ ਉਹਨਾਂ ਨੇ ਨੌਕਰੀ ਨਾ ਕਰਨ ਦਾ ਵੀ ਫੈਸਲਾ ਕਰ ਲਿਆ। ਕੱਲ੍ਹ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ। ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਕਿਉਂਕਿ ਓਂਕਾਰ ਸਿੰਘ ਕਿਸੇ ਜ਼ਮਾਨੇ ਦੇ ਵਿੱਚ ਪੀਪਲਜ਼ ਪਾਰਟੀ ਆਫ ਪੰਜਾਬ ਦੇ ਵਿੱਚ ਵੀ ਕੰਮ ਕਰਦੇ ਰਹੇ ਹੈ ਔਰ ਉਹਨਾਂ ਦਾ ਪਿੰਡ ਲੰਬੀ ਹਲਕੇ 'ਚ ਪੈਂਦਾ ਹੈ।
ਠੀਕ ਹੈ ਜੀ।
ਕਈ ਸਾਰੇ ਲੋਕਾਂ ਨੂੰ ਇਹ ਭੁਲੇਖਾ ਕਿ ਸ਼ਾਇਦ ਮਨਪ੍ਰੀਤ ਸਿੰਘ ਬਾਦਲ ਦੀ ਮਾਰਫਤ ਉਹ ਬੀਜੇਪੀ 'ਚ ਗਏ ਹੈ, ਲੇਕਿਨ ਜਿਹੜੀ ਮੇਰੇ ਕੋਲ ਇਨਫੋਰਮੇਸ਼ਨ ਹੈ, ਮਨਪ੍ਰੀਤ ਸਿੰਘ ਬਾਦਲ ਦੀ ਇਹਦੇ ਵਿੱਚ ਕੋਈ ਭੂਮਿਕਾ ਨਹੀਂ।
ਜੀ।
ਇਹਦੇ ਵਿੱਚ ਭੂਮਿਕਾ ਜਿਹੜੀ ਹੈਗੀ ਹੈ ਦਿੱਲੀ ਪੱਧਰ ਦੇ ਲੀਡਰਾਂ ਦੀ ਹੈ, ਵੱਡੇ ਲੀਡਰਾਂ ਦੀ ਹੈ।
ਅੱਛਾ, ਵੱਡੇ ਲੀਡਰਾਂ ਦੀ, ਠੀਕ ਹੈ ਜੀ।
ਵੱਡੇ ਲੀਡਰਾਂ ਨੇ ਪਿਕ ਕੀਤਾ, ਜਿਹੜੇ ਬੰਦੇ ਦੇਖਦੇ ਕਿ ਜਿਹੜਾ ਬੰਦਾ ਭਗਵੰਤ ਸਿੰਘ ਮਾਨ ਵਾਸਤੇ ਕੰਮ ਕਰ ਸਕਦਾ, ਇਹ ਬੰਦੇ ਦੇ ਵਿੱਚ ਕੋਈ ਕਲਾ ਕੁਦਰਤ ਹੈਗੀ ਹੈ ਨਾ ਵੀ ਆਪਾਂ ਇਹਦੀਆਂ ਸੇਵਾਵਾਂ ਲਈਏ, ਇਹ ਤੋਂ ਬਾਅਦ ਉਹਦੇ ਬਾਰੇ ਕੋਈ ਪਤਾ ਨਹੀਂ।
ਕੁਆਲਿਟੀ ਹੈਗੀ ਹੈ ਜੀ। ਠੀਕ ਹੈ ਜੀ।
ਬਾਕੀ ਰਹਿ ਗਏ ਇੱਕ ਹੋਰ ਬਰਾੜ ਹੈ, ਉਹਦਾ ਨਾਮ ਬਰਾੜ ਦਾ ਹੈਗਾ ਜੀ
ਬਰਾੜ ਹੈ ਜੀ।
ਚਰਨਜੀਤ ਬਰਾੜ।
ਚਰਨਜੀਤ ਸਿੰਘ ਬਰਾੜ ਹੈ। ਚਰਨਜੀਤ ਸਿੰਘ ਬਰਾੜ ਬਾਰੇ ਆਪਾਂ ਜਾਣਦੇ ਹਾਂ ਕਿ ਚਰਨਜੀਤ ਸਿੰਘ ਬਰਾੜ ਆਪਣੇ ਨਾਲ ਹੀ ਗਿੱਦੜਬਾਹਾ ਦੇ ਕੋਲੇ ਦਾ ਪਿੰਡ ਹੈ ਫਕਰਸਰ ਥੇੜੀ, ਇੱਥੋਂ ਦੇ ਰਹਿਣ ਵਾਲੇ ਆ, ਸਧਾਰਨ ਪਰਿਵਾਰ ਦੇ ਵਿੱਚੋਂ ਹੈ, ਬੰਦਾ ਚੰਗਾ ਹੈ, ਉਹਦਾ ਅਸਰ ਰਸੂਖ ਇਲਾਕੇ ਦੇ ਵਿੱਚ ਵਧੀਆ ਸੀ, ਬਾਦਲ ਪਰਿਵਾਰ ਦੇ ਨੇੜੇ ਸੀ ਔਰ ਬਾਦਲ ਪਰਿਵਾਰ ਵਾਸਤੇ ਉਹ ਕੰਮ ਕਰਦਾ ਰਿਹਾ, ਖਾਸ ਕਰਕੇ ਮਨਪ੍ਰੀਤ ਸਿੰਘ ਬਾਦਲ ਦੇ ਨੇੜੇ।
ਜੀ ਜੀ ਜੀ।
ਉਹਨੂੰ ਇਹਨਾਂ ਨੇ ਜਿਹੜੀ ਹੈਗੀ ਆ ਬਾਦਲਾਂ ਦੀ ਜਿਹੜੀ ਉਹ ਦੌਰ ਦੀ ਸਰਕਾਰ ਸੀਗੀ, ਉਹਦੇ ਵਿੱਚ ਇਹਨਾਂ ਨੇ ਉੱਨੀ ਸੌ ਸਤਾਨਵੇਂ ਵਾਲੀ ਉਹਦੇ ਵਿੱਚ ਉਹਨੂੰ ਨਾਇਬ ਤਹਿਸੀਲਦਾਰ ਵੀ ਭਰਤੀ ਕਰਵਾਤਾ ਸੀ ਤੇ ਉਹ ਨਾਇਬ ਤਹਿਸੀਲਦਾਰੀ ਵੀ ਕਰਨ ਲੱਗੀ, ਲੇਕਿਨ ਨੇੜਤਾ ਉਹਦੀ ਸੁਖਬੀਰ ਸਿੰਘ ਬਾਦਲ ਦੀ ਬਜਾਏ ਜ਼ਿਆਦਾ ਮਨਪ੍ਰੀਤ ਨਾਲ ਸੀ।
ਜੀ ਜੀ।
ਤੇ ਜਦੋਂ ਮਨਪ੍ਰੀਤ ਬਾਦਲ ਨੇ ਪੀਪਲਜ਼ ਪਾਰਟੀ ਆਫ ਪੰਜਾਬ ਬਣਾਉਣ ਦਾ ਫੈਸਲਾ ਕੀਤਾ ਤੇ ਉਹ ਵੀ ਨਾਲ ਹੀ ਆ ਗਿਆ, ਉਹਨੂੰ ਨੌਕਰੀ ਵੀ ਛੱਡਣੀ ਪੈ ਗਈ ਤੇ ਨੌਕਰੀ ਛੱਡ ਕੇ ਉਹਨੇ ਚੰਗਾ ਕੰਮ ਕੀਤਾ, ਆਪਾਂ ਨੂੰ ਇੱਥੇ ਮਿਲਦਾ ਗਿਲਦਾ ਰਿਹਾ।
ਬਿਲਕੁਲ ਜੀ।
ਲੱਗਿਆ ਬੰਦੇ ਦੇ ਵਿੱਚ ਐਨਰਜੀ ਬਹੁਤ ਹੈ ਔਰ ਬੰਦੇ ਦੇ ਕੋਲ ਇੱਕ ਦਾਅ ਪੇਚ ਬੜੇ ਵਧੀਆ ਕਿ ਕਿਵੇਂ ਗੱਲ ਕਰਨੀ ਹੈ, ਕੀ ਕੁਛ ਕਰਨਾ ਕਰਾਉਣਾ, ਇਹ ਉਹਦੇ 'ਚ ਭੂਮਿਕਾ ਹੈਗੀ ਹੈ, ਉਹਨੇ ਉੱਤੇ ਕੰਮ ਕੀਤਾ, ਕੁਆਲਿਟੀ ਹੈਗੀ ਹੈ।
ਜੀ। ਕੁਆਲਿਟੀ ਹੈਗੀ ਹੈ ਜੀ। ਠੀਕ ਹੈ
ਇਸ ਕੁਆਲਿਟੀ ਤੋਂ ਬਾਅਦ ਫਿਰ ਸੁਖਬੀਰ ਸਿੰਘ ਬਾਦਲ ਹੋਰੀ ਜਦੋਂ ਪਾਵਰ ਦੇ ਵਿੱਚ ਸੀ, ਉਹਨਾਂ ਨੇ ਫਿਰ ਉੱਥੇ ਕੇਸ ਕੂਸ ਬਣਾਏ, ਕੋਈ ਉਹਨਾਂ ਦੇ ਸ਼ੈਲਰ ਸ਼ੁਲਰ ਲੱਗਿਆ ਸੀ, ਸਾਰਾ ਟੱਬਰ ਹੀ ਫੜ ਕੇ ਅੰਦਰ ਦਿੱਤਾ।
ਜੀ।
ਨਤੀਜਾ ਇਹ ਹੋਇਆ ਕਿ ਫਿਰ ਉਹ ਜਿਵੇਂ ਕਹਿੰਦੇ ਬਾਂਹ ਮਰੋੜ ਕੇ ਵੀ ਰਲ ਸਾਡੀ ਪਾਰਟੀ 'ਚ, ਤੇ ਉਹਨਾਂ ਨੇ ਪਾਰਟੀ 'ਚ ਰਲਾ ਲਿਆ।
ਰਲ ਪਲ ਸਾਡੇ ਕੋਲੇ ਆ
ਫਿਰ ਸੁਖਬੀਰ ਸਿੰਘ ਬਾਦਲ ਦੇ ਨਾਲ ਚਲੇ ਗਏ। ਅਸੀਂ ਮਿਲਦੇ ਰਹੇ ਇਹਨਾਂ ਨੂੰ ਉਸ ਵੇਲੇ ਵੀ। ਇਹ ਦਫ਼ਤਰ ਦਾ ਕੰਮਕਾਜ ਸਾਰਾ ਇਹੀ ਦੇਖਦੇ ਸੀ, ਭਾਵੇਂ ਆਪਾਂ ਉਂਝ ਵੇਖੀਏ ਤਾਂ ਅਧਿਕਾਰਤ ਤੌਰ ਤੇ ਦਲਜੀਤ ਸਿੰਘ ਚੀਮਾ ਦੀ ਜ਼ਿੰਮੇਵਾਰੀ ਹੈ ਇਹ, ਪਰ ਦੇਖਦੇ ਰਹੇ ਹੈ ਇਹ ਚਰਨਜੀਤ ਸਿੰਘ ਬਰਾੜ।
ਜੀ, ਮੈਂ ਬਿਲਕੁਲ ਜੀ। ਚਰਨਜੀਤ ਬਰਾੜ ਜੀ। ਜੀ
ਚਰਨਜੀਤ ਸਿੰਘ ਬਰਾੜ ਨੂੰ ਫਿਰ ਪਤਾ ਨਹੀਂ ਕੀ ਹੋਇਆ ਕਿ ਬਾਦਲ ਪਰਿਵਾਰ ਦੇ ਨਾਲ ਇਹਨਾਂ ਦਾ ਜਿਹੜਾ ਰੋਸਾ ਵੱਧ ਗਿਆ ਤੇ ਰੋਸਾ ਵਧਣ ਦੀ ਵਜ੍ਹਾ ਕਾਰਨ ਇਹਨਾਂ ਨੂੰ ਮਤਲਬ ਜਿਹੜਾ ਉੱਥੋਂ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਜਾਂ ਇਹਨਾਂ ਦੀਆਂ ਕੱਢਤਾ।
ਜੀ। ਸਵਾਵਾਂ ਕੰਮ ਜੀ।
ਇਹਨਾਂ ਦੇ ਜਿਹੜੇ ਉੱਥੇ ਲੱਗੇ ਪਏ ਸੀਗੇ ਬੋਰਡ ਬੂਡ ਜੇ ਜਿਹੜੇ ਹੈਗੇ ਨੇਮ ਪਲੇਟਾਂ ਵਗੈਰਾ ਸਾਰੀਆਂ ਪੱਟਤੀਆਂ। ਉਦੋਂ ਵੀ ਇਹ ਕਰਦੇ ਸੀ ਵੀ ਬੜਾ ਮਾੜਾ ਹੋਇਆ ਤੇ ਫਿਰ ਚੁੱਪ ਕਰਕੇ ਆਪਣੇ ਘਰ ਬਹਿ ਗਏ। ਇਨ ਦੀ ਮੀਨ ਟਾਈਮ ਫਿਰ ਰਫੜ ਪੈ ਗਿਆ ਜਿਹੜਾ ਅਕਾਲੀ ਦਲ ਦਾ ਆਪਸੀ।
ਅਕਾਲੀ ਦਲ ਦਾ ਜੀ ਆਪਸੇ
ਉਦੋਂ ਅਕਾਲੀ ਦਲ ਦੇ ਇੱਕ ਵੱਡੇ ਹਿੱਸੇ ਨੇ, ਆਪਾਂ ਕਹਿ ਦਈਏ ਵੱਡਾ ਹਿੱਸਾ, ਇਹ ਨਹੀਂ ਵੀ ਸੁਖਬੀਰ ਬਾਦਲ ਨਾਲ ਵੱਡਾ ਸੀ, ਉਂਝ ਵੱਡੇ ਮਤਲਬ ਪ੍ਰੋਮੀਨੈਂਟ ਬੰਦੇ ਜਿਹੜੇ ਸੀ, ਉਹਨਾਂ ਨੇ ਜਾ ਕੇ ਅਕਾਲ ਤਖਤ ਸਾਹਿਬ ਤੇ ਇੱਕ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਗਲਤੀਆਂ ਹੋਈਆਂ ਉਹਦੇ ਲਈ ਅਸੀਂ ਵੀ ਜ਼ਿੰਮੇਵਾਰ ਹਾਂ, ਪਰ ਸਭ ਤੋਂ ਵੱਧ ਬਾਦਲ ਪਰਿਵਾਰ ਜ਼ਿੰਮੇਵਾਰ ਹੈ, ਉਹਨਾਂ ਨੂੰ ਬੁਲਾਓ।
ਜਵਾਬ ਬਿਲਕੁਲ।
ਉਸ ਵੇਲੇ ਫਿਰ ਇਹ ਸਾਰੇ ਕੰਮ ਦੇ ਵਿੱਚ ਸੂਤਰਧਾਰ ਬਣਿਆ ਚਰਨਜੀਤ ਸਿੰਘ ਬਰਾੜ।
ਚਰਨ
ਚਰਨਜੀਤ ਸਿੰਘ ਬਰਾੜ ਕਿਉਂਕਿ ਭੇਤੀ ਸੀ ਅੰਦਰ ਦਾ, ਮਨਪ੍ਰੀਤ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਅੰਦਰ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਫਿਰ ਨਿੱਤੇ ਨੇ ਮਤਲਬ ਜਿਹੜੀ ਹੈ ਕਿ ਪੋਸਟਾਂ ਵੀ ਪਾਉਣੀਆਂ, ਸਾਰਾ ਕੁਝ ਪਾਉਣਾ, ਐਨ ਵਧੀਆ ਇਹਨੇ ਆਪਦਾ ਕੰਮ ਚਲਾ ਲਿਆ। ਤੇ ਲੱਗਦਾ ਇਹ ਸੀ ਕਿ ਜਿਹੜੀ ਇਹ ਪਾਰਟੀ ਨਵੀਂ ਬਣ ਗਈ, ਜਿਹਦਾ ਨਾਮ ਬਾਅਦ ਦੇ ਵਿੱਚ ਪੁਨਰ ਸੁਰਜੀਤੀ ਅਕਾਲੀ ਦਲ ਰੱਖ ਲਿਆ ਸੀ, ਪਹਿਲਾਂ ਪੰਜ ਮੈਂਬਰੀ ਕਮੇਟੀ ਸੀ ਜਿਹੜੀ ਭਰਤੀ ਕਰਦੀ ਸੀ, ਵੀ ਇਹ ਯਾਰ ਬਹੁਤ ਵੱਡਾ ਖਤਰਾ ਪੈਦਾ ਹੋ ਜੂ ਸੁਖਬੀਰ ਸਿੰਘ ਬਾਦਲ ਵਾਸਤੇ।
ਕੰਮ ਚਲਾਇਆ ਬਿਲਕੁਲ। ਪੁਨਰ ਸਰਜੀਤ ਜੀ ਜੀ
ਪਰ ਸਮੇਂ ਦੇ ਵਹਾਅ ਦੇ ਨਾਲ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਹ ਇਹਨਾਂ ਦੇ ਸੰਕਟ ਦੇ ਵਿੱਚੋਂ ਨਿਕਲ ਗਿਆ।
ਨਿਕਲ ਗਿਆ
ਪਰ ਇਹ ਪਾਰਟੀ ਜਿਹੜੀ ਸੀ ਆਪਣਾ ਕੰਮ ਨਹੀਂ ਕਰਦੀ ਵੀ ਉਹ ਕਿਵੇਂ ਬਣੇ ਕਿਵੇਂ ਨਹੀਂ ਬਣੇ, ਕੀ ਕੀ ਸਜ਼ਾਵਾਂ ਲਈਆਂ। ਤਖਤ ਸਾਹਿਬ ਦਾ ਜਿਹੜਾ ਮਾਮਲਾ ਹੈਗਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ, ਆਪਾਂ ਉਹ 'ਚ ਪੈਂਦੇ ਨਹੀਂ।
ਜੀ।
ਉਹਦੇ 'ਚ ਵੀ ਦੋ ਅਕਾਲੀ ਦਲ ਬਣ ਗਏ, ਇੱਕ ਅਕਾਲੀ ਦਲ ਦੇ ਨਾਲ ਹੁੰਦਾ ਸੀਗਾ ਕਿ ਚਰਨਜੀਤ ਸਿੰਘ ਬਰਾੜ, ਦੂਜੇ ਪਾਸੇ ਸੁਖਬੀਰ ਬਾਦਲ ਦੇ ਨਾਲ ਉਹਦੀ ਟੀਮ ਹੁੰਦੀ ਸੀ। ਚਰਨਜੀਤ ਬਰਾੜ ਨੇ ਚੰਗਾ ਕੰਮ ਕੀਤਾ, ਲੇਕਿਨ ਉਹਦੇ ਕੰਮ ਦੀ ਕਦਰ ਨਹੀਂ ਪਈ।
ਕਦਰ ਨਹੀਂ ਪਈ।
ਉੱਥੇ ਜਿਹੜਾ ਹੈਗਾ ਸੀ ਭਾਈ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਦੇ ਪਤਾ ਨਹੀਂ ਉਹਦੇ ਨਾਲ ਕੀ ਸੀ, ਇੱਕ ਵਾਰੀ ਉਹਨਾਂ ਨੇ ਕਹਿੰਦਾ ਇਹਦੇ ਕੋਲ ਕੋਈ ਜ਼ਿੰਮੇਵਾਰੀ ਨਹੀਂ, ਉਹ ਬੰਦਾ ਚੁੱਪ ਕਰਕੇ ਘਰੇ ਬਹਿ ਗਿਆ।
ਘਰੇ ਬੈਠ ਕੇ ਵਾਰੀ ਵਾਰੀ ਦੇਖਦੇ ਵੀ ਰਹੇ, ਲੋਕ ਨੂੰ ਫੋਨ ਫੋਨ ਵੀ ਕਰਦੇ ਰਹੇ, ਪਰ ਉਹਨੇ ਫੋਨ ਫੋਨ ਚੱਕਣੇ ਬੰਦ ਕਰਤੇ।
ਜੀ।
ਅਲਟੀਮੇਟਲੀ ਦੋ ਕੁ ਦਿਨ ਪਹਿਲਾਂ ਉਹਨਾਂ ਨੇ ਕਿਹਾ ਜੀ ਮੈਂ ਤਾਂ ਅਸਤੀਫਾ ਦਿੱਤਾ, ਪੁਨਰ ਸੁਰਜੀਤੀ ਅਕਾਲੀ ਦਲ ਤੋਂ ਮੈਂ ਅਸਤੀਫਾ ਦਿੱਤਾ।
ਜੀ।
ਅਗਲੀ ਗੱਲ ਉਹਨਾਂ ਨੇ ਕੀ ਕਹਿੰਦੇ, ਜਿਹੜਾ ਘਰ ਆਪ ਬਣਾਇਆ ਹੋਵੇ ਨਾ, ਜਦੋਂ ਉਹ ਘਰ ਜਿਹੜੇ ਦੇਖਦਾ ਵੀ ਇਹ ਘਰ ਤਾਂ ਮਤਲਬ ਜਿਹੜਾ ਕਾਬਲ ਨਹੀਂ ਤੇ ਚਿਉਣ ਲੱਗ ਗਿਆ, ਉੱਥੇ ਕੰਮ ਨਹੀਂ ਹੋ ਰਿਹਾ, ਫਿਰ ਕਹਿੰਦਾ ਛੱਡਣਾ ਪੈਂਦਾ, ਮੈਂ ਛੱਡ ਗਿਆ।
ਜੀ। ਛੱਡਣਾ
ਕੱਲ ਅਚਨਚੇਤ ਖਬਰ ਆ ਗਈ ਜੀ, ਕਹਿੰਦੇ ਉਹਨਾਂ ਨੇ ਵੀ ਕਹਿੰਦੇ ਬੀਜੇਪੀ ਜੁਆਇਨ ਕਰ ਲਈ, ਓਂਕਾਰ ਸਿੰਘ ਸਿੱਧੂ ਨੇ ਕਰ ਲਈ ਤੇ ਦੋ ਬਰਾੜ ਹੋਰ ਹੈ ਜਿਹੜੇ ਚਰਚਾ ਦਾ ਵਿਸ਼ਾ ਹੈ, ਉਹ ਹੈ ਜਗਮੀਤ ਸਿੰਘ ਬਰਾੜ ਤੇ ਉਹਨਾਂ ਦਾ ਭਾਈ ਰਪਜੀਤ ਸਿੰਘ ਬਰਾੜ।
ਜੀ। ਜੀ। ਬਿਲਕੁਲ ਜੀ। ਜੀ।
ਰਪਜੀਤ ਸਿੰਘ ਬਰਾੜ ਦੀ ਤਾਂ ਆਪਾਂ ਇਹ ਕਹਾਂਗੇ ਵੀ ਜਗਮੀਤ ਸਿੰਘ ਬਰਾੜ ਦਾ ਭਰਾ ਹੈ, ਲੇਕਿਨ ਜਗਮੀਤ ਸਿੰਘ ਬਰਾੜ ਪੰਜਾਬ ਦੀ ਇੱਕ ਬੜੀ ਚਰਚਿਤ ਸ਼ਖਸੀਅਤ ਹੈ।
ਜੀ। ਬਹੁਤ ਵੱਡੀ, ਬਹੁਤ ਵੱਡੀ ਸ਼ਖਸੀਅਤ ਹੈ।
ਜਗਮੀਤ ਸਿੰਘ ਬਰਾੜ ਨੂੰ ਮੈਂ ਉਸ ਵੇਲੇ ਤੋਂ ਜਾਣਦਾ ਜਦੋਂ ਜਗਮੀਤ ਸਿੰਘ ਬਰਾੜ ਵਿਦਿਆਰਥੀ ਮੂਵਮੈਂਟ ਨਾਲ ਜੁੜਿਆ ਹੁੰਦਾ ਸੀ।
ਲਹਿਰ ਦੇ ਮੂਵਮੈਂਟ ਜੀ, ਬਿਲਕੁਲ ਜੀ।
ਇਹ All India Sikh Students Federation ਦੇ ਪ੍ਰਧਾਨ ਹੁੰਦੇ ਸੀ ਤੇ ਮੇਰੇ ਤਾਂ ਯਾਦ ਹੀ ਨਹੀਂ ਪਰਵਿੰਦਰ ਵੀ ਉਹ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਕਿੰਨੇ ਵਾਰੀ ਜੇਲ੍ਹ ਦੇ ਵਿੱਚ ਗਿਆ।
ਕਿੰਨੇ ਕੁ ਵਾਰ, ਠੀਕ ਹੈ ਜੀ।
ਵਿਦਿਆਰਥੀ ਹੁੰਦਾ ਹੋਇਆ ਜੇਲ੍ਹ ਦੇ ਵਿੱਚ ਗਿਆ ਤੇ ਵਿਦਿਆਰਥੀ ਹੁੰਦੇ ਹੋਏ ਐਮਰਜੈਂਸੀ ਦੇ ਵਿੱਚ ਬੰਦੇ ਤੇ ਐਨਐਸਏ ਲੱਗਿਆ ਸੀ, ਇਹਦੇ ਤੇ ਵੀ ਐਨਐਸਏ ਲੱਗਿਆ ਸੀ।
ਅੱਛਾ ਜੀ।
ਮੇਰਾ ਖਿਆਲ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਰਿਕਾਰਡ ਹੈ ਕਿ ਦੋ ਪਿਓ ਪੁੱਤਰ, ਇਹਦੇ ਬਾਪ ਤੇ ਵੀ ਐਨਐਸਏ ਲੱਗਿਆ ਤੇ ਇਹਦੇ ਵੀ ਐਨਐਸਏ ਲੱਗਿਆ।
ਇਹਦੇ ਦੇ
ਚਲੋ ਉਹ ਤੋਂ ਬਾਅਦ ਹਾਲਾਤ ਕੁਝ ਇਹੋ ਜਿਹੇ ਹੋਏ ਕਿ ਅਕਾਲੀ ਦਲ ਦੀ ਜਿਹੜੀ ਅੰਦਰੂਨੀ ਪੋਲਿਟਿਕਸ ਤੇ ਚੱਲਦੇ ਆ, ਇਹਨਾਂ ਦੇ ਪਿਤਾ ਜੀ ਨੂੰ ਹਾਂ ਦੇ ਬਾਵਜੂਦ ਜਿਹੜੀ ਹੈ ਜਦੋਂ ਪਾਰਲੀਮਾਨੀ ਹਲਕਾ ਫਰੀਦਕੋਟ ਖਾਲੀ ਹੋਇਆ, ਜਿੱਥੋਂ ਪ੍ਰਕਾਸ਼ ਸਿੰਘ ਬਾਦਲ ਜਿੱਤ ਕੇ ਚਲੇ ਗਏ ਸੀਗੇ ਤੇ ਕੇਂਦਰ ਦੇ ਵਿੱਚ ਬਣ ਗਏ ਸੀ ਖੇਤੀਬਾੜੀ ਮੰਤਰੀ, ਮੁੜ ਕੇ ਉੱਥੋਂ ਛੱਡ ਕੇ ਫਿਰ ਉਹ ਇੱਧਰ ਆ ਗਏ ਸੀ, ਉਹ ਮੁੱਖ ਮੰਤਰੀ ਬਣ ਗਏ ਸੀ ਤੇ ਹਲਕਾ ਹੋ ਗਿਆ ਸੀ ਖਾਲੀ, ਤੇ ਟਿਕਟ ਕਿਹਨੂੰ ਦਿੱਤੀ ਜਾਵੇ?
ਜੀ। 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 ਇੱਧਰ ਆ ਗਏ ਜੀ।
ਕਹਿੰਦੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਦੇ ਦਿਓ। ਪਰ ਸੰਤ ਹਰਚੰਦ ਸਿੰਘ ਲੌਂਗੋਵਾਲ ਅਗਿਆਤਵਾਸ ਹੋਣ ਤੋਂ ਪਹਿਲਾਂ ਇੱਕ ਚਿੱਠੀ ਲਿਖ ਕੇ ਰੱਖ ਗਏ ਕਿ ਮੈਂ ਨਹੀਂ ਡਿਜ਼ਰਵ ਕਰਦਾ ਗੁਰਮੀਤ ਸਿੰਘ ਬਰਾੜ, ਜਗਮੀਤ ਸਿੰਘ ਬਰਾੜ ਦਾ ਬਾਪ ਟਿਕਟ ਇਹਨੂੰ ਦੇ।
ਇਹਨੂੰ ਦੇ
ਪਰ ਉਹ ਬਾਦਲ ਸਾਹਿਬ ਨੂੰ ਮਨਜ਼ੂਰ ਨਹੀਂ ਸੀ। ਬਾਦਲ ਸਾਹਿਬ ਨੇ ਕੱਟ ਕੇ ਉਹ ਟਿਕਟ ਆਪਣਾ ਅਸਰ ਰਸੂਖ ਵਰਤ ਕੇ ਤੇ ਦੇ ਕੇ ਨਹੀਂ ਦਿੱਤੀ ਬਲਵੰਤ ਸਿੰਘ ਰਾਮੂਵਾਲੀਆ।
ਰਾਮੂ ਵਾਲੀ
ਉੱਥੋਂ ਜਿਹੜਾ ਹੈਗਾ ਜਿਹੜੇ ਸਰਦਾਰ ਗੁਰਮੀਤ ਸਿੰਘ ਬਰਾੜ ਨੂੰ ਹਾਰਟ ਅਟੈਕ ਹੋ ਗਿਆ, ਉਹਨਾਂ ਦੀ ਡੈਥ ਹੋ ਗਈ। ਤੇ ਮੇਰੇ ਯਾਦ ਆ ਉਦੋਂ ਜਗਮੀਤ ਜਿਹੜਾ ਹੈਗਾ ਸਟੂਡੈਂਟ ਲੀਡਰ ਸੀ, ਇਹਨੇ ਉਹ ਯਾਦ ਆ ਜਦੋਂ ਇਹਦੇ ਬਾਪ ਦਾ ਸੰਸਕਾਰ ਹੋਇਆ ਸੀ ਉੱਥੇ, ਇਹਨੇ ਮਤਲਬ ਬਹੁਤ ਜਿਹੜਾ ਪ੍ਰੋਟੈਸਟ ਕੀਤਾ ਸੀ, ਤਗੜਾ ਪ੍ਰੋਟੈਸਟ ਕੀਤਾ ਸੀ। ਫਿਰ ਇਹਨੂੰ ਅਕਾਲੀ ਦਲ ਦੀ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ।
ਮੈਂਬਰ
ਤੇ ਉਹ ਤੋਂ ਬਾਅਦ ਕੀ ਹੋਇਆ ਕਿ ਉੱਨੀ ਸੌ ਅੱਸੀ ਆ ਜਾਂਦੀ ਹੈ, ਇਹਨਾਂ ਦੇ ਉੱਤੇ ਕੇਸ ਬਣ ਗਿਆ ਸੀਗਾ, ਅਠੱਤਰ ਉਨਾਸੀ ਚ ਹੀ ਬਣਾਤਾ ਸੀ, ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਕਿ ਇਹਨੇ ਤਿਰੰਗਾ ਝੰਡੇ ਦਾ ਅਪਮਾਨ ਕਰਤਾ।
ਜੀ। ਜੀ।
ਉਹ ਕਈ ਧਾਰਾਵਾਂ ਲਾ ਕੇ ਬਠਿੰਡਾ ਜੇਲ੍ਹ ਚ ਭੇਜਤਾ ਸੀ। ਮੈਂ ਅਕਸਰ ਇਹਨਾਂ ਨੂੰ ਮਿਲਦਾ ਰਹਿੰਦਾ, ਲਗਭਗ ਰੋਜ਼ ਵਾਂਗੂ।
ਰੋਜ਼ ਬਾਅਦ
ਖਬਰ ਆ ਗਈ ਕਿ ਜਗਮੀਤ ਸਿੰਘ ਬਰਾੜ ਕਾਂਗਰਸ ਜੁਆਇਨ ਕਰ ਰਿਹਾ। ਮੈਨੂੰ ਬੜੀ ਅੱਛੀ ਹੋਈ, ਮੈਂ ਭੱਜ ਕੇ ਗਿਆ ਜੇਲ੍ਹ 'ਚ, ਮੈਂ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਤੁਸੀਂ ਵਰਕਿੰਗ ਕਮੇਟੀ ਦੇ ਮੈਂਬਰ ਹੋ, ਸਭ ਤੋਂ ਛੋਟੀ ਉਮਰ ਦੇ, ਤੇਰਾ ਐਡਾ ਵੱਡਾ ਕੈਰੀਅਰ ਪਿਆ, ਤੂੰ ਅਕਾਲੀ ਦਲ 'ਚ, ਤੁਸੀਂ ਆ ਕੀ ਕਰੀ ਜਾਂਦੇ? ਤੇ ਉਦੋਂ ਫਿਰ ਬਰਾੜ ਸਾਹਿਬ ਨੇ ਕਿਹਾ, ਕਹਿੰਦਾ ਨਹੀਂ ਯਾਰ, ਮੈਨੂੰ ਜਿਹੜੇ ਬੰਦੇ ਸ਼ਾਬਾਸ਼ ਦਿੰਦੇ ਹੁੰਦੇ ਨੇ, ਜਦੋਂ ਮੈਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਜਾਂਦਾ, ਟੌਹੜਾ ਸਾਹਿਬ ਔਰ ਤਲਵੰਡੀ ਸਾਹਿਬ ਐਨ ਲੱਗ ਜਾਂਦੇ ਥਾਪੀਆਂ ਦੇਣਾ, ਆਹ ਮੁੰਡਾ ਹੈ ਗੁਰਮੀਤ ਸਿੰਘ ਦਾ ਮੁੰਡਾ ਫਰਜ਼ੰਦ, ਇਹ ਕਰੂਗਾ ਬਾਦਲ ਨੂੰ ਸਿੱਧਾ, ਇਹ ਕਰੂਗਾ ਬਾਦਲ ਨੂੰ, ਕਹਿੰਦਾ ਸਾਰਾ ਕੁਝ ਕਰਕੇ ਜਿੱਦੇ ਮੇਰੇ ਤੇ ਪਰਚਾ ਦੇ ਕੇ ਮੈਨੂੰ ਅੰਦਰ ਇਹਦਾ ਮੇਰੀ ਕੋਈ ਮੁਲਾਕਾਤ ਕਰਨੀ ਨਹੀਂ ਹੈ।
ਜੀ, ਠੀਕ ਹੈ ਜੀ। ਕਰਨੇ ਆ, ਪੁੱਛਿਆ ਹੀ ਨਹੀਂ ਜੀ।
ਮੇਰੇ ਕੋਲੇ ਕਹਿੰਦਾ ਸੁਰ ਹਰਕਿਸ਼ਨ ਸਿੰਘ ਸੁਰਜੀਤ ਵੀ ਮਿਲਣਾ ਆਇਆ, ਅਵਤਾਰ ਸਿੰਘ ਮਲਹੋਤਰਾ ਵੀ ਮਿਲਣਾ ਆਇਆ, ਜਿਨ੍ਹਾਂ ਨਾਲ ਮੇਰੀ ਬਿਲਕੁਲ ਨਹੀਂ ਬਣੀ, ਮੇਰੇ ਬਾਪ ਦੀ ਨਹੀਂ ਬਣੀ।
ਜੀ
ਹਰਚਰਨ ਸਿੰਘ ਬਰਾੜ ਦਾ ਟੋਟਲ ਟੱਬਰ ਆਇਆ, ਹਰਚਰਨ ਸਿੰਘ ਬਰਾੜ ਆਇਆ, ਉਹਨਾਂ ਦੀ ਘਰ ਵਾਲੀ ਆਈ ਮੈਡਮ ਰਾਣੋ, ਉਹਨਾਂ ਦੀ ਬੇਟੀ ਤੇ ਮੁੰਡਾ ਵੀ ਆਇਆ, ਕਿ ਸਾਰੇ ਆਏ ਤਾਂ ਮੇਰੀ ਮੇਰੀ ਪਾਰਟੀ ਵਾਲੇ ਨੇ ਮੇਰੀ ਕਹਿੰਦਾ ਯਾਰ ਮੇਰੀ ਗੱਲ ਨਹੀਂ ਬਣੀ, ਇਸ ਕਰਕੇ ਕਹਿੰਦਾ ਯਾਰ ਮੈਂ ਤਾਂ ਫੈਸਲਾ ਕਰ ਲਿਆ, ਮੈਂ ਹੁਣ ਛੱਡੂਗਾ।
ਜੀ, ਬੇਟੀ ਹੈ, ਸਾਰਾ ਪਰਿਵਾਰ ਆਇਆ, ਸਾਰ ਨਹੀਂ ਲਈ
ਚਲੋ ਕੇਸ ਵਾਪਸ ਹੋ ਗਿਆ। ਅੱਸੀ ਦੇ ਵਿੱਚ ਫਿਰ ਜਿਹੜੀ ਇਲੈਕਸ਼ਨ ਹੋਈ, ਬਾਈ ਸਾਲਾਂ ਦੀ ਉਮਰ 'ਚ ਬੰਦੇ ਨੇ ਫਿਰ ਇਲੈਕਸ਼ਨ ਲੜੀ ਪਹਿਲੀ, ਤੇ ਲੜੀ ਕੀ ਕਿਹਦੇ ਖਿਲਾਫ?
ਪਹਿਲੇ।
ਪ੍ਰਕਾਸ਼ ਸਿੰਘ ਬਾਦਲ ਦੇ।
ਅੱਛਾ ਜੀ,
ਤੇ ਪ੍ਰਕਾਸ਼ ਸਿੰਘ ਬਾਦਲ ਤਾਂ ਸਿਰਫ ਦਸ ਹਜ਼ਾਰ ਵੋਟਾਂ ਤੇ ਰਿਹਾ ਸੀ ਬਾਈ ਸਾਲ ਤੇ।
ਠੀਕ ਹੈ,
ਉਹ ਜਿਹੜੀ ਇਲੈਕਸ਼ਨ ਸੀ ਮੈਂ ਦੇਖੀ ਉਹ ਇਲੈਕਸ਼ਨ, ਉਹ ਇਲੈਕਸ਼ਨ ਜਿਹੜੀ ਆ ਵਿਦਿਆਰਥੀਆਂ ਨੇ ਲੜੀ ਸੀ, ਚਾਹੇ ਪੰਜਾਬ ਯੂਨੀਵਰਸਿਟੀ ਚੋਂ ਆਏ, ਚਾਹੇ ਪੰਜਾਬੀ ਯੂਨੀਵਰਸਿਟੀ ਚੋਂ ਆਏ, ਅਸੀਂ ਸਾਰੇ ਲੋਕ ਉਸ ਉਹਦੇ ਵਿੱਚ ਮਤਲਬ ਮੇਲੇ ਕੋ ਲੋਕ ਉਹਦੇ ਵਿੱਚ ਫਿਰਦੇ ਹੁੰਦੇ ਸੀ।
ਠੀਕ ਹੈ ਜੀ। ਜਿ ਜਿ ਮਤਲਬ ਦੋਸਤ ਮਿੱਤਰ ਜਿੰਨੇ। ਜੀ ਜੀ,
ਉਸ ਤੋਂ ਬਾਅਦ ਫਿਰ ਉੱਨੀ ਸੌ ਉਨਾਨਵੇਂ ਦੀ ਇਲੈਕਸ਼ਨ ਆਈ, ਇਹਨਾਂ ਨੂੰ ਫਿਰੋਜ਼ਪੁਰ ਟਿਕਟ ਮਿਲ ਗਈ, ਉੱਥੇ ਹੀ ਗਏ। ਪਰ ਉਹ ਫਿਰੋਜ਼ਪੁਰ ਦੇ ਵਿੱਚ ਕਿਉਂਕਿ ਹਨੇਰੀ ਇਹੋ ਜਿਹੀ ਸੀ ਮਾਨ ਸਾਹਿਬ ਹੋਰਾਂ ਦੀ, ਉੱਥੇ ਇਹ ਹਾਰ ਗਏ ਸੀ ਉਹਦੇ ਤੋਂ, ਆਪਣੇ ਤੋਂ ਧਿਆਨ ਸਿੰਘ ਮੰਡ ਤੋਂ।
ਮੰਡ ਤੋਂ ਜੀ।
ਤੇ ਉਦੋਂ ਬਾਦਲ ਸਾਹਿਬ ਤਾਂ ਅੰਦਰ ਸੀਗੇ ਉਨਾਨਵੇਂ ਵੇਲੇ, ਤੇ ਉਧਰੋਂ ਮਤਲਬ ਬਾਦਲ ਪਰਿਵਾਰ ਨੇ ਚੌਧਰੀ ਦੇਵੀ ਲਾਲ ਨੂੰ ਵੀ ਖੜਾ ਕਰਤਾ ਸੀ, ਚੌਧਰੀ ਦੇਵੀ ਲਾਲ ਦਾ ਨਾਲ ਮੁਕਾਬਲਾ ਹੋਇਆ ਸੀ।
ਜੀ ਜੀ, ਅੱਛਾ ਜੀ।
ਬਾਨਵੇਂ ਦੇ ਵਿੱਚ ਫਿਰ ਇਹਨਾਂ ਨੇ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਦੀ ਟਿਕਟ ਤੇ ਜਿੱਤ ਗਏ ਸੀ। ਉਸ ਵੇਲੇ ਅਕਾਲੀ ਦਲ ਦਾ ਬਾਈਕਾਟ ਸੀ। ਲੇਕਿਨ ਜਿਹੜੀ ਇਤਿਹਾਸਕ ਲੜਾਈ ਹੈ ਇਹਨਾਂ ਦੀ ਜ਼ਿੰਦਗੀ ਦੀ, ਤੇ ਉਹ ਲਾਸਟ ਲੜਾਈ ਸੀ, ਉਹ ਸੀ ਉੱਨੀ ਸੌ ਨੜਿਨਵੇਂ ਦੀ ਪਾਰਲੀਮੈਂਟ ਦੀ ਚੋਣ।
ਜੀ,
ਸਰਦਾਰ ਸੁਖਬੀਰ ਸਿੰਘ ਬਾਦਲ ਕੇਂਦਰ ਦੇ ਵਿੱਚ ਵਜ਼ੀਰ ਸੀ, ਉਹਨਾਂ ਦੇ ਪਿਤਾ ਜੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਸੀ।
ਠੀਕ ਹੈ ਜੀ। ਮੁੱਖ ਮੰਤਰੀ ਜੀ।
ਉਦੋਂ ਫਿਰ ਜਿਹੜੀ ਉਹ ਲੜਾਈ ਲੜੀ ਆ ਜਗਮੀਤ ਸਿੰਘ ਬਰਾੜ ਨੇ, ਅਸੀਂ ਦੇਖਿਆ ਯਾਰ ਨਾ ਦਿਨ ਨਾ ਰਾਤ ਤੁਰਿਆ ਫਿਰਦਾ, ਕਾਫਲਿਆਂ ਦੇ ਕਾਫਲੇ ਇੱਧਰੋਂ ਗਏ ਇੱਧਰੋਂ ਗਏ, ਨਰੋਲ ਦਿਹਾਤੀ ਸੀਟ ਕਹਿ ਸਕਦੇ ਆਪਾਂ।
ਅੱਛਾ ਜੀ,
ਤੇ ਮੁੱਖ ਮੰਤਰੀ ਦਾ ਪੁੱਤਰ ਤੇ ਜਿਹੜਾ ਹੈ ਕੇਂਦਰੀ ਵਜ਼ੀਰ ਸੁਖਬੀਰ ਸਿੰਘ ਸੁਖਬੀਰ ਸਿੰਘ ਬਾਦਲ ਹਾਰ ਗਿਆ ਉੱਨੀ ਸੌ ਨੜਿਨਵੇਂ ਦੇ ਵਿੱਚ, ਸੁਖਬੀਰ ਸਿੰਘ ਇਹਦੇ ਹੱਥੋਂ ਹਾਰਿਆ।
ਦੋਨਾਂ ਨੂੰ ਦਵਲਿਆ। ਅੱਛਾ ਜੀ, ਇਹਨਾਂ ਦੇ ਹੱਥੋਂ ਹਾਰਿਆ। ਠੀਕ ਹੈ ਜੀ।
ਤੇ ਫਿਰ ਜਦੋਂ ਪਾਰਲੀਮੈਂਟ ਦੇ ਵਿੱਚ ਬਈ ਗਿਆ ਕਿਆ ਹੈ, ਜਿਹੜੀ ਪਹਿਲੀ ਵਾਰੀ ਜਦੋਂ ਬਾਨਵੇਂ ਦੇ ਵਿੱਚ ਜਗਮੀਤ ਸਿੰਘ ਬਰਾੜ ਬਣਿਆ ਮੈਂਬਰ ਪਾਰਲੀਮੈਂਟ, ਉੱਥੇ ਜਿਹੜਾ ਇਹਨੇ ਇੱਕ ਭਾਸ਼ਣ ਦਿੱਤਾ ਸੀ ਪੰਜਾਬ ਦੀ ਦਰਦ ਕਹਾਣੀ ਦਾ, ਉਹ ਵੀ ਬਾਈ ਆਪਣਾ ਤੀਹ ਬੱਤੀ ਮਿੰਟਾਂ ਦਾ ਭਾਸ਼ਣ ਹੈ।
ਜੀ, ਮੈਂਬਰ ਪਾਰਲੀਮੈਂਟ ਜੀ ਜੀ,
ਉਸ ਭਾਸ਼ਣ ਨੇ ਅਸ਼ ਅਸ਼ ਕਰ ਲਾਤਾ ਸੀ ਤੇ ਇਹ ਬੰਦੇ ਨੂੰ ਆਵਾਜ਼ੇ ਪੰਜਾਬ ਦਾ ਇੱਕ ਖਿਤਾਬ ਮਿਲ ਗਿਆ, ਖਿਤਾਬ ਮਿਲ ਗਿਆ ਸੀ।
ਹਾਂ, ਖਿਤਾਬ ਖਿਤਾਬ ਮਿਲਿਆ ਹੋਇਆ ਬਿਲਕੁਲ ਜੀ।
ਪਰ ਕਈ ਵਾਰੀ ਵਕਤ ਇਹੋ ਜਿਹਾ ਹੁੰਦਾ ਹੈ, ਕਿਉਂਕਿ ਦੋ ਤਿੰਨ ਗੱਲਾਂ ਮੈਂ ਕਹੂੰਗਾ ਵੀ ਜਗਮੀਤ ਸਿੰਘ ਬਰਾੜ ਰਾਜਨੀਤਿਕ ਤੌਰ ਦੇ ਉੱਤੇ ਸਥਿਰ ਨਹੀਂ ਰਿਹਾ ਕਦੇ, ਕਦੇ ਕੋਈ ਫੈਸਲਾ ਲੈ ਲਿਆ, ਕਦੇ ਕੋਈ ਫੈਸਲਾ ਲੈ ਲਿਆ, ਇਹ ਕਮਜ਼ੋਰੀ ਹੈ ਉਹਨਾਂ ਦੀ।
ਠੀਕ ਹੈ ਜੀ। ਜੀ,
ਲੇਕਿਨ ਜਿੱਥੋਂ ਤੱਕ ਉਹਦੀ ਇਮਾਨਦਾਰੀ ਦਾ ਸਵਾਲ ਹੈ, ਜਿੱਥੋਂ ਤੱਕ ਉਹਦੇ ਕਿਰਦਾਰ ਦਾ ਸਵਾਲ ਹੈ, ਜਿੱਥੋਂ ਤੱਕ ਉਹਦੇ ਕਰੈਕਟਰ ਦਾ ਸਵਾਲ ਹੈ, ਉਹਦੇ ਨਾਲ ਦਾ ਪੰਜਾਬ 'ਚ ਕੋਈ ਇੱਕ ਵੀ ਲੀਡਰ ਨਹੀਂ।
ਇਹ ਬੰਦਾ ਹੈ ਨਹੀਂ ਬਿਲਕੁਲ ਜੀ, ਸਹੀ।
ਪਰ ਉਹ ਹੁਣ ਇਹ ਵੀ ਪਰਿਸਥਿਤੀਆਂ ਬਣੇ ਇਹੋ ਜਿਹੀਆਂ ਗਈਆਂ। ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਵੇਲੇ ਉਹਨੇ ਇਹ ਕਰਤਾ ਸੀ, ਦਿੱਤੀ ਸੀਗੀ ਸਲਾਹ ਦਿੱਤੀ ਸੀ ਸੋਨੀਆ ਗਾਂਧੀ ਨੂੰ ਤੇ ਰਾਹੁਲ ਗਾਂਧੀ ਨੂੰ ਬਿਨ ਮੰਗਿਆ, ਕਿਉਂਕਿ ਉਦੋਂ ਵਰਕਿੰਗ ਕਮੇਟੀ ਦਾ ਇਨਵਾਈਟੀ ਮੈਂਬਰ ਹੁੰਦੇ ਸੀ ਜਗਮੀਤ ਸਿੰਘ ਬਰਾੜ।
ਬਿਨਾਂ ਮੰਗਿਆ। ਜੀ।
ਇਹਨਾਂ ਨੇ ਕਹਿਤਾ ਜੀ ਹੁਣ ਜਦੋਂ ਆਇਆ ਜੀ ਆਹ ਕੁਛ ਹੋ ਗਿਆ, ਮੋਦੀ ਜੀ ਪ੍ਰਧਾਨ ਮੰਤਰੀ ਬਣ ਗਏ, ਬਿਹਤਰ ਇਹ ਹੈ ਕਿ ਤੁਸੀਂ ਪ੍ਰਧਾਨਗੀ ਛੱਡੋ, ਪਰਿਵਾਰ ਬਿਲਕੁਲ ਪ੍ਰਧਾਨਗੀ ਨਾ ਲਵੇ ਤੇ ਤੁਸੀਂ ਲੋਕਾਂ 'ਚ ਨਿਕਲ ਜਾਓ, ਲੋਕਾਂ 'ਚ ਨਿਕਲ ਜਾਓ ਤੇ ਚਲੋ।
ਨਿਕਲ ਜਾਓ। ਸਲਾਹ ਤਾਂ ਚੰਗੀ ਦਿੱਤੀ ਸੀ।
ਸਲਾਹ ਚੰਗੀ ਸੀ, ਇਹਦੀ ਸਲਾਹ ਨਹੀਂ ਮੰਨੀ, ਇਹਨੂੰ ਕਾਂਗਰਸ ਪਾਰਟੀ ਚੋਂ ਕੱਢਤਾ, ਫਿਰ ਭਾਵੇਂ ਬਹਾਲ ਵੀ ਕਰਤਾ, ਪਰ ਫਿਰ ਵੀ ਕਾਂਗਰਸ ਪਾਰਟੀ ਨੇ ਰੋਲਤਾ ਬੰਦੇ ਨੂੰ।
ਹੂੰ। ਜੀ। ਬੰਦੇ ਨੂੰ ਬਿਲਕੁਲ। ਜੀ
ਜਦੋਂ ਬੰਦੇ ਨੂੰ ਰੋਲਤਾ ਫਿਰ ਜਾਵੇ ਤਾਂ ਜਾਵੇ ਕਿੱਧਰ? ਇੱਕ ਵਾਰੀ ਫਿਰ ਕੋਸ਼ਿਸ਼ ਕੀਤੀ ਸੀ ਚੌਧਰੀ ਬਰਿੰਦਰ ਸਿੰਘ ਹੋਰਾਂ ਨੇ ਵੀ ਆ ਜਾ ਬੀਜੇਪੀ 'ਚ, ਉਦੋਂ ਬੜਾ ਸੋਚ ਵਿਚਾਰ ਕੇ ਕਿ ਨਹੀਂ।
ਜੀ।
ਤੇ ਹੁਣ ਜਿਹੜੀ ਇਹ ਠੀਕ ਹੈ, ਮੈਂ ਬੀਜੇਪੀ ਦੇ ਵਿੱਚ ਜਾਣ ਨਾਲ ਸਹਿਮਤ ਤਾਂ ਨਹੀਂ, ਪਰ ਇੱਕ ਗੱਲ ਮੰਨਣੀ ਪਊ ਵੀ ਚਾਰਾ ਵੀ ਕੋਈ ਨਹੀਂ।
ਚਾਰਾ ਕੋਈ।
ਪੋਲੀਟੀਕਲ ਬੰਦਾ ਹੋਰ ਜੇ ਆਪਾਂ ਕਹਿ ਦਈਏ ਵੀ ਹੁਣ ਢਾਂਡੇ ਚਾਰਨ ਲੱਗ ਜੂ, ਬੱਕਰੀਆਂ ਚਾਰਨ ਲੱਗ ਜੂ, ਉਹ ਤਾਂ ਨਹੀਂ ਕਰਨੀ, ਤਾਂ ਉਹਨੇ ਰਾਜਨੀਤੀ ਹੈ।
ਆ ਬਿਲਕੁਲ ਬਿਲਕੁਲ ਜੀ, ਨਹੀਂ ਹੋ।
ਪਰ ਮੈਨੂੰ ਫਿਰ ਇਹ ਲੱਗਦਾ ਕਿ ਸੁਖਬੀਰ ਸਿੰਘ ਆਪਣਾ ਜਗਮੀਤ ਸਿੰਘ ਬਰਾੜ ਜਿਹੜਾ ਪੰਜਾਬ ਤੇ ਪੰਜਾਬੀਅਤ ਦੀ ਰਾਜਨੀਤੀ ਕਰਦਾ ਸੀ, ਉਹ ਹਿੰਦੂ, ਹਿੰਦੀ ਤੇ ਹਿੰਦੂਤਵ ਦੀ ਰਾਜਨੀਤੀ ਕਿਵੇਂ ਕਰੂਗਾ?
ਕਿਵੇਂ ਕਰੂਗਾ ਜੀ?
ਇਹ ਇੱਕ ਦੁਕਾਨ।
ਚਲੋ ਸਾਹਿਬ, ਅਗਲੀ ਖਬਰ ਲੈਂਦੇ ਹਾਂ ਜੀ।